ਬੋਲੀਏ ਹਾਲੇਲੂਇਆ। ਖੁਦਾਵੰਦ ਯਿਸੂ ਮਸੀਹ ਨਾਮ ਦੀ ਜੋ ਇਸ ਮੰਡਲੀ 'ਚ ਹਾਜ਼ਰ, ਜੋ ਵੱਡੇ ਵੱਡੇ ਅਚਰਜ ਚਮਤਕਾਰ ਕਰਨ ਵਾਲਾ। Hallelujah, hallelujah. ਸੋ ਆਈਏ ਅਸੀਂ ਪ੍ਰਭੂ ਦੇ ਪਵਿੱਤਰ ਵਚਨ ਦੀ ਵੱਲ ਚੱਲਾਂਗੇ। ਲੂਕਾ ਦੀ ਇੰਜੀਲ ਉਹਦਾ ਬਾਰਾਂ ਅਧਿਆਏ ਤੇ ਬਾਈ ਵਚਨ ਤੋਂ ਪੜਾਂਗੇ।
ਪੜ੍ਹੀਏ।
ਹਾਂਜੀ,
ਉਸਨੇ ਆਪਣੇ ਚੇਲਿਆਂ ਨੂੰ ਆਖਿਆ
ਧਿਆਨ ਨਾਲ ਗੱਲ ਸੁਣੀਏ, ਪੜ੍ਹਦੇ ਹੋ ਸਾਰੇ ਆ।
ਉਸਨੇ ਆਪਣੇ ਚੇਲਿਆਂ ਨੂੰ ਆਖਿਆ,
ਹਾਂ, ਉਸ ਨੇ ਆਪਣੇ ਚੇਲਿਆਂ ਨੂੰ ਆਖਿਆ,
ਮੈਂ ਇਸ ਕਾਰਨ ਤੁਹਾਨੂੰ ਆਖਦਾ ਹਾਂ
ਹਾਂ, ਮੈਂ ਇਸ ਕਾਰਨ ਤੁਹਾਨੂੰ ਆਖਦਾ ਹਾਂ,
ਜੋ ਪ੍ਰਾਣਾਂ ਦੇ ਲਈ ਚਿੰਤਾ ਨਾ ਕਰੋ,
ਸੋ ਪ੍ਰਾਣਾਂ ਦੇ ਲਈ ਚਿੰਤਾ ਨਾ ਕਰੋ, ਭਾਈ ਅਸੀਂ ਕੀ ਖਾਵਾਂਗੇ, ਨਾ ਆਪਣੇ ਸਰੀਰ ਦੇ ਲਈ ਭਾਈ ਕੀ ਪਹਿਨਾਂਗੇ, ਕਿ ਪ੍ਰਾਣ ਪ੍ਰਾਣ ਭੋਜਨ ਨਾਲੋਂ ਅਤੇ ਸਰੀਰ ਵਸਤਰ ਨਾਲੋਂ ਵਧੀਕ ਹੈ।
ਭਈ ਅਸੀਂ ਕੀ ਖਾਵਾਂਗੇ, ਨਾ ਆਪਣੇ ਸਰੀਰ ਦੇ ਲਈ ਭਈ ਕੀ ਪਹਿਨਾਂਗੇ, ਕਿਉਂਕਿ ਪ੍ਰਾਣ ਭੋਜਨ ਨਾਲੋਂ ਅਤੇ ਸਰੀਰ ਬਸਤਰ ਨਾਲੋਂ ਵਧੀਕ ਹੈ। ਕਾਵਾਂ ਦੀ ਵੱਲ ਧਿਆਨ ਕਰੋ,
ਹਾਂ, ਕਾਵਾਂ ਦੀ ਵੱਲ ਧਿਆਨ ਕਰੋ, ਨਾ ਬੀਜਦੇ ਨਾ ਵੱਢਦੇ, ਉਹਨਾਂ ਦੇ ਕੋਲ ਨਾ ਭੰਡਾਰ ਨਾ ਭੜੋਲਾ ਹੈ, ਅਤੇ ਪਰਮੇਸ਼ਰ ਉਹਨਾਂ ਦੀ ਪਿਰਤਪਾਲ ਕਰਦਾ ਹੈ।
ਜੋ ਨਾ ਬੀਜਦੇ ਨਾ ਵੱਢਦੇ, ਉਹਨਾਂ ਦੇ ਕੋਲ ਨਾ ਭੰਡਾਰ ਨਾ ਭੜੋਲਾ ਹੈ, ਅਤੇ ਪਰਮੇਸ਼ਰ ਉਹਨਾਂ ਦੀ ਪਿਰਤਪਾਲ ਕਰਦਾ ਹੈ। ਤੁਸੀਂ ਪੰਛੀਆਂ ਨਾਲੋਂ ਕਿੰਨੇ ਹੀ ਉੱਤਮ ਹੋ।
ਤੁਸੀਂ ਪੰਛੀਆਂ ਨਾਲੋਂ ਕਿੰਨੇ ਹੀ ਉੱਤਮ ਹੋ।
ਤੁਹਾਡੇ ਵਿੱਚੋਂ ਉਹ ਕਿਹੜਾ ਹੈ ਜਿਹੜਾ ਚਿੰਤਾ ਕਰਕੇ ਆਪਣੀ ਉਮਰ ਇੱਕ ਪਲ ਵਧਾ ਸਕਦਾ ਹੈ?
ਤੁਹਾਡੇ ਵਿੱਚੋਂ ਉਹ ਕਿਹੜਾ ਹੈ ਜਿਹੜਾ ਚਿੰਤਾ ਕਰਕੇ ਆਪਣੀ ਉਮਰ ਇੱਕ ਪਲ ਵਧਾ ਸਕਦਾ ਹੈ?
ਇਸ ਲਈ ਜਦ ਤੁਸੀਂ ਛੋਟੇ ਤੋਂ ਛੋਟਾ ਕੰਮ ਨਹੀਂ ਕਰ ਸਕਦੇ, ਤਾਂ ਹੋਰਨਾਂ ਗੱਲਾਂ ਲਈ ਕਾਹਨੂੰ ਚਿੰਤਾ ਕਰਦੇ ਹੋ?
ਇਸ ਲਈ ਜਦ ਤੁਸੀਂ ਛੋਟੇ ਤੋਂ ਛੋਟਾ ਕੰਮ ਨਹੀਂ ਕਰ ਸਕਦੇ, ਤਾਂ ਹੋਰਨਾਂ ਗੱਲਾਂ ਲਈ ਕਾਹਨੂੰ ਚਿੰਤਾ ਕਰਦੇ ਹੋ?
ਸੋਸਨ ਦੇ ਫੁੱਲਾਂ ਵੱਲ ਧਿਆਨ ਕਰੋ, ਜੋ ਕਿੱਕਰ ਵਧਦੇ ਹਨ, ਉਹ ਨਾ ਮਿਹਨਤ ਕਰਦੇ ਨਾ ਕੱਤਦੇ ਹਨ, ਪਰ ਮੈਂ ਤੁਹਾਨੂੰ ਆਖਦਾ ਹਾਂ ਭਈ ਸੁਲੇਮਾਨ ਆਪਣੀ ਸਾਰੀ ਭੜਕ ਵਿੱਚ ਇਹਨਾਂ ਵਿੱਚੋਂ ਇੱਕ ਜਿਹਾ ਪਹਿਨਿਆ ਹੋਇਆ ਨਾ ਸੀ।
ਸੋਸਨ ਦੇ ਫੁੱਲਾਂ ਵੱਲ ਧਿਆਨ ਕਰੋ, ਜੋ ਕਿੱਕਰ ਵਧਦੇ ਹਨ, ਨਾ ਉਹ ਮਿਹਨਤ ਕਰਦੇ ਨਾ ਕੱਤਦੇ ਹਨ। ਪਰ ਮੈਂ ਤੁਹਾਨੂੰ ਆਖਦਾ ਹਾਂ ਭਾਈ ਸੁਲੇਮਾਨ ਸਾਰੀ ਭੜਕ ਵਿੱਚੋਂ ਉਹਨਾਂ ਵਿੱਚੋਂ ਇੱਕ ਪਹਿਨਿਆ ਹੋਇਆ ਨਾ ਸੀ।
ਸੋ ਜਦ ਪਰਮੇਸ਼ਰ ਜੰਗਲੀ ਬੂਟੀ ਨੂੰ, ਜਿਹੜੀ ਅੱਜ ਹੈ ਅਤੇ ਭਲਕੇ ਤੰਦੂਰ ਵਿੱਚ ਝੋਕੀ ਜਾਂਦੀ, ਇਹੋ ਜਿਹਾ ਪਹਿਨਾਉਂਦਾ ਹੈ, ਤਾਂ ਹੇ ਥੋੜੀ ਪ੍ਰਤੀਤ ਵਾਲਿਓ, ਉਹ ਕਿੰਨਾ ਵਧੀਕ ਤੁਹਾਨੂੰ ਪਹਿਨਾਵੇਗਾ।
ਜੋ ਸਤ ਪਰਮੇਸ਼ਰ ਜੰਗਲੀ ਬੂਟੀ ਨੂੰ ਜਿਹੜੀ ਅੱਜ ਹੈ ਅਤੇ ਭਲਕੇ ਤੰਦੂਰ ਵਿੱਚ ਝੋਕੀ ਜਾਂਦੀ ਹੈ, ਇਹੋ ਜਿਹਾ ਪਹਿਨਾਉਂਦਾ ਹੈ, ਤਾਂ ਹੇ ਥੋੜੀ ਪ੍ਰਤੀਤ ਵਾਲਿਓ, ਉਹ ਕਿੰਨਾ ਵਧੀਕ ਤੁਹਾਨੂੰ ਪਹਿਨਾਵੇਗਾ। ਬਸ ਬੋਲੋ ਹਾਲੇਲੂਇਆ, ਹਾਲੇਲੂਇਆ।
ਸੋ ਧਿਆਨ ਦਈਏ, ਮੇਰੀ ਵੱਲ ਪੂਰੀ ਤਰ੍ਹਾਂ ਗੌਰ ਕਰੀਏ। ਹਾਲੇਲੂਇਆ। ਸੋ ਪ੍ਰਭੂ ਯਿਸੂ ਦੇ ਵਚਨ 'ਚ ਲਿਖਿਆ ਵੀ ਚਿੰਤਾ ਨਾ ਕਰੋ। ਬੋਲੋ, ਕੀ ਲਿਖਿਆ? ਫਿਰ ਬੋਲੋ, ਕੀ ਲਿਖਿਆ? ਚਿੰਤਾ। ਹੁਣ ਦੇਖੋ, ਨਾ ਖਾਣ ਦੀ ਚਿੰਤਾ ਕਰੋ, ਨਾ ਪੀਣ ਦੀ ਚਿੰਤਾ ਕਰੋ, ਨਾ ਪਹਿਨਣ ਦੀ ਚਿੰਤਾ ਕਰੋ, ਨਾ ਕਿਸੇ ਪੈਸੇ ਟਕੇ ਦੀ ਚਿੰਤਾ ਕਰੋ, ਨਾ ਕਿਸੇ ਰੋਗ ਦੀ ਚਿੰਤਾ ਕਰੋ, ਨਾ ਕਿਸੇ ਬਿਮਾਰੀ ਦੀ ਚਿੰਤਾ ਕਰੋ। ਹਾਲੇਲੂਇਆ। ਕਿਉਂਕਿ ਸਾਡਾ ਪਰਮੇਸ਼ਰ ਸਾਡੀ ਚਿੰਤਾ, ਬੋਲੋ, ਸਾਡਾ ਪਰਮੇਸ਼ਰ ਫਿਰ ਬੋਲੋ, ਸਾਡਾ ਪਰਮੇਸ਼ਰ ਸਾਡੀ ਚਿੰਤਾ ਅੱਜ ਬੜੇ ਭੈਣ ਭਾਈ ਨੇ ਚਿੰਤਾ 'ਚ ਡੁੱਬੇ ਨੇ।
ਸਾਡੀ ਚਿੰਤਾ ਕਰਦਾ ਹੈ, ਕਰਦਾ ਹੈ।
ਸਾਡਾ ਇਹ ਕੰਮ ਕਿਵੇਂ ਹੋਊਗਾ? ਮੈਂ ਬੱਚਿਆਂ ਦੀ ਸ਼ਾਦੀ ਕਰਨੀ ਸੀ, ਜੇ ਪੈਸਾ ਆਉਂਦਾ ਤਾਂ ਆਪਾਂ ਇਹ ਕੰਮ ਕਰਦੇ। ਚਿੰਤਾ। ਹਾਲੇਲੂਇਆ। ਜੇ ਮੇਰੀ ਜੇਬ 'ਚ ਪੈਸਾ ਆਉਂਦਾ ਤਾਂ ਅਸੀਂ ਇਹ ਘਰ ਬਣਾ ਲੈਂਦੇ, ਇਹ ਵੀ ਚਿੰਤਾ। ਰਾਤ ਦਿਨ ਚਿੰਤਾ, ਮੈਂ ਉਹਦੀ ਕਿਸ਼ਤ ਦੇਣੀ ਏ, ਉਹ ਵੀ ਚਿੰਤਾ। ਸਾਡੇ ਘਰ 'ਚ ਦਾਣੇ ਘੱਟ ਨੇ, ਫਿਰ ਵੀ ਚਿੰਤਾ। ਅਜੇ ਕੁਆਂਟਲ ਦਾਣੇ ਪਏ ਨੇ, ਮਹੀਨੇ ਦਾ ਰਾਸ਼ਨ ਪਿਆ, ਫਿਰ ਵੀ ਚਿੰਤਾ, ਅਗਲੇ ਮਹੀਨੇ ਕੀ ਖਾਵਾਂਗੇ। ਬੰਦਾ ਚਿੰਤਾ ਦੇ ਵਿੱਚ ਡੁੱਬਿਆ। ਪਰ ਪਰਮੇਸ਼ਰ ਦਾ ਵਚਨ ਕੀ ਕਹਿੰਦਾ ਹੈ? ਹਾਲੇਲੂਇਆ। ਪ੍ਰਭੂ ਦਾ ਵਚਨ ਸਾਨੂੰ ਕੀ ਕਹਿੰਦਾ ਹੈ? ਅਸੀਂ ਬਹੁਤ ਐਡਵਾਂਸ ਚਿੰਤਾ ਲੈ ਕੇ ਬੈਠੇ ਹਾਂ, ਬਹੁਤ ਜ਼ਿਆਦਾ ਐਡਵਾਂਸ ਚਿੰਤਾ। ਹਾਲੇਲੂਇਆ। ਮੇਰੇ ਭੈਣ ਭਰਾਵੋ, ਚਿੰਤਾ ਦਾ ਦੂਜਾ ਨਾਮ ਮੌਤ ਹੈ। ਚਿੰਤਾ ਦਾ ਦੂਜਾ ਨਾਮ ਹਾਰਟ ਅਟੈਕ ਹੈ। ਚਿੰਤਾ ਬੰਦੇ ਨੂੰ ਅਟੈਕ ਕਰਾ ਦਿੰਦੀ ਹੈ। ਚਿੰਤਾ ਬੰਦੇ ਦੀ ਸੋਚ ਨੂੰ ਖਤਮ ਕਰ ਦਿੰਦੀ ਹੈ। ਚਿੰਤਾ ਬੰਦੇ ਦਿਮਾਗ ਨੂੰ ਕਮਲਾ ਕਰ ਦਿੰਦੀ ਹੈ। ਮੇਰੇ ਭੈਣ ਭਰਾਵੋ, ਇਸ ਕਰਕੇ ਸਭ ਤੋਂ ਜਿਹੜੀ ਖਤਰਨਾਕ ਚੀਜ਼ ਹੈ ਉਹ ਹੈ ਚਿੰਤਾ। ਇਸ ਲਈ ਪ੍ਰਭੂ ਕਹਿੰਦਾ ਹੈ, ਚਿੰਤਾ ਨਾ ਕਰੋ, ਆਪਣੀ ਸਾਰੀ ਚਿੰਤਾ ਮੇਰੇ ਉੱਤੇ ਸੁੱਟ ਦਿਓ, ਮੈਨੂੰ ਤੁਹਾਡਾ ਫਿਕਰ ਹੈ।
ਫਿਕਰ ਹੈ।
ਹਾਲੇਲੂਇਆ।
ਹਾਲੇਲੂਇਆ,
ਸਾਰੇ ਬੋਝ ਨਾਲੋਂ ਇੱਕ ਦੋ ਸ਼ਬਦਾਂ ਵਾਲੀ ਗੱਲ ਹੈ ਚਿੰਤਾ। ਦੋ ਸ਼ਬਦ ਨੇ, ਲੇਕਿਨ ਇਹ ਚਿੰਤਾ ਜਿਹੜੀ ਕਿ ਸਭ ਤੋਂ ਵੱਡੀ ਖਤਰਨਾਕ ਚੀਜ਼ ਹੈ। ਬੋਲੀਏ ਹਾਲੇਲੂਇਆ।
ਹਾਲੇਲੂਇਆ।
ਮੇਰੇ ਭੈਣ ਭਰਾਵੋ, ਅੱਜ ਬੱਚੇ ਨੂੰ ਵੀ ਚਿੰਤਾ ਹੈ, ਜਵਾਨ ਵੀ ਚਿੰਤਾ ਕਰ ਰਿਹਾ ਹੈ, ਬਜ਼ੁਰਗ ਵੀ ਚਿੰਤਾ ਕਰ ਰਹੇ ਨੇ। ਅੱਜ ਚਿੰਤਾ ਕਰ ਕਰ ਕਰਕੇ ਕਰ ਕਰ ਕਰਕੇ ਚਿੰਤਾ ਮੇਰੇ ਭਾਈ ਉਸ ਦੁਨੀਆ ਦੇ ਉੱਤੋਂ ਸਮਾਪਤ ਸਮੇਂ ਤੋਂ ਪਹਿਲਾਂ ਹੋ ਜਾਂਦੇ ਨੇ। ਹਾਲੇਲੂਇਆ। ਪਰ ਸਾਨੂੰ ਪ੍ਰਭੂ ਕੀ ਕਹਿੰਦਾ ਹੈ? ਹਾਲੇਲੂਇਆ। ਯੂਹੰਨਾ ਤਿੰਨ ਉਹਦੇ ਸੋਲਾਂ ਵਚਨ ਨੂੰ ਪੜ੍ਹੀਏ।
ਯੂਹੰਨਾ ਤਿੰਨ ਅਧਿਆਇ ਉਹਦਾ ਸੋਲਾਂ ਵਚਨ, ਜਿਹਨੂੰ ਮਿਲਦਾ ਪੜੋ ਕੋਈ।
ਹਾਲੇਲੂਇਆ।
ਹਾਲੇਲੂਇਆ।
ਕਿਉਂਕਿ ਪਰਮੇਸ਼ਰ ਨੇ ਜਗਤ ਨੂੰ ਅਜਿਹਾ ਪਿਆਰ ਕੀਤਾ
ਕਿਉਂਕਿ ਪਰਮੇਸ਼ਰ ਨੇ ਕਿਉਂਕਿ ਜਗਤ ਨੂੰ ਅਜਿਹਾ ਪਿਆਰ ਕੀਤਾ ਕਿ ਉਹਨੇ ਆਪਣਾ ਇਕਲੌਤਾ ਪੁੱਤਰ ਬਖਸ਼ ਦਿੱਤਾ, ਤਾਂ ਕਿ ਹਰੇਕ ਜੋ ਉਹਦੇ ਉੱਤੇ ਨਿਹਚਾ ਕਰੇ ਉਹ ਨਾਸ ਨਾ ਹੋਵੇ ਪਰ ਸਦੀਪਕ ਜੀਵਨ ਪਾਵੇ।
ਜੋ ਉਹਨੇ ਆਪਣਾ ਇਕਲੌਤਾ ਪੁੱਤਰ ਬਖਸ਼ ਦਿੱਤਾ, ਤਾਂ ਜੋ ਹਰੇਕ ਜੋ ਉਸ ਉੱਤੇ ਨਿਹਚਾ ਕਰੇ ਨਾਸ਼ ਨਾ ਹੋਵੇ, ਪਰ ਸਦੀਪਕ ਜੀਵਨ ਪਾਵੇ।
ਹਾਲੇਲੂਇਆ। ਪਰਮੇਸ਼ਰ ਨੇ ਸਾਨੂੰ ਬਖਸ਼ ਦਿੱਤਾ ਹੈ ਆਪਣਾ ਪੁੱਤਰ। ਹਾਲੇਲੂਇਆ। ਸਾਡੀ ਚਿੰਤਾ ਕਰਨ ਵਾਲਾ ਪਰਮੇਸ਼ਰ ਦਾ ਪੁੱਤਰ ਮਸੀਹ ਯਿਸੂ ਹੈ। ਹਾਲੇਲੂਇਆ। ਅਸੀਂ ਆਪਣੀ ਚਿੰਤਾ ਆਪਣੇ ਪਰਮੇਸ਼ਰ ਨੂੰ ਦਈਏ। ਅਸੀਂ ਸਾਰੀ ਚਿੰਤਾ, ਸਾਰੀ ਸੋਚ ਆਪਣੇ ਪਰਮੇਸ਼ਰ ਨੂੰ ਦਈਏ, ਪ੍ਰਭੂ ਯਿਸੂ ਮਸੀਹ ਨੂੰ ਚਿੰਤਾ ਦਈਏ, ਕਿਉਂਕਿ ਸਾਨੂੰ ਚਿੰਤਾ ਵਿੱਚੋਂ ਕੱਢਣ ਵਾਲਾ ਉਹੀ ਹੈ। ਜਦੋਂ ਕਾਨਾ ਦੇ ਗਲੀਲ ਦੇ ਵਿੱਚ ਸ਼ਾਦੀ ਹੋਈ, ਉਸ ਜਗ੍ਹਾ ਤੇ ਮਾਤਾ ਮਰੀਅਮ ਦੇ ਉੱਤੇ ਬਹੁਤ ਵੱਡੀ ਚਿੰਤਾ ਆ ਗਈ। ਉਹਨੇ ਆਪਣੀ ਸਾਰੀ ਚਿੰਤਾ ਕੀ ਕਿਹਾ ਵੀ ਜਿਵੇਂ ਤੁਹਾਨੂੰ ਪ੍ਰਭੂ ਯਿਸੂ ਮਸੀਹ ਕਹੇ ਉਸ ਤਰ੍ਹਾਂ ਕਰੋ। ਮੇਰੇ ਭੈਣ ਪ੍ਰਭੂ, ਪ੍ਰਭੂ ਨੇ ਕਿਹਾ ਜਦੋਂ ਮੈਂ ਘਟ ਗਈ, ਪ੍ਰਭੂ ਨੇ ਕਿਹਾ ਇਸ ਤਰ੍ਹਾਂ ਕਰੋ, ਇਹ ਘੜਿਆਂ ਵਿੱਚ ਪਾਣੀ ਪਾ ਦਿਓ। ਜਦੋਂ ਪਾਣੀ ਪਾ ਦਿੱਤਾ ਤੇ ਉਹ ਪਾਣੀ ਜਦੋਂ ਸਭਾ ਦੇ ਪ੍ਰਧਾਨ ਕੋਲ ਲੈ ਕੇ ਗਏ, ਉਹ ਮੈ ਬਣ ਗਿਆ। ਹਾਲੇਲੂਇਆ। ਪਰਮੇਸ਼ਰ ਸਾਡੇ ਘਾਟਿਆਂ ਨੂੰ ਪੂਰਾ ਕਰਨ ਦੀ ਸ਼ਕਤੀ ਰੱਖਦਾ ਹੈ। ਪਰਮੇਸ਼ਰ ਦੇ ਕੋਲ ਪਾਵਰ ਹੈ। ਮੇਰੇ ਭੈਣ ਭਰਾਵੋ, ਸਾਡੀ ਹਰ ਇੱਕ ਚਿੰਤਾ ਨੂੰ ਦੂਰ ਕਰਨ ਦੀ ਸ਼ਕਤੀ ਰੱਖਦਾ ਹੈ। ਸਾਡੇ ਬੱਚਿਆਂ ਦੇ ਬਾਰੇ ਜਾਣਦਾ ਹੈ, ਸਾਡੇ ਪਰਿਵਾਰ ਦੇ ਬਾਰੇ ਜਾਣਦਾ ਹੈ, ਸਾਡੀ ਜੇਬ ਦੇ ਵਿੱਚ ਕੀ ਕੁਛ ਹੈ ਪ੍ਰਭੂ ਜਾਣਦਾ ਹੈ, ਸਾਡੇ ਪਰਿਵਾਰ ਦੇ ਵਿੱਚ ਕੀ ਕੁਛ ਹੈ ਪ੍ਰਭੂ ਜਾਣਦਾ ਹੈ। ਮੇਰੇ ਭੈਣ ਭਰਾਵੋ, ਪ੍ਰਭੂ ਮੁਹੱਬਤ ਕਰਨ ਵਾਲਾ ਪਰਮੇਸ਼ਰ ਹੈ। ਉਹ ਤੁਹਾਡੀ ਚਿੰਤਾ ਨੂੰ ਖਤਮ ਕਰਨ ਵਾਲਾ ਪਰਮੇਸ਼ਰ ਹੈ। ਆਪਣੀ ਸਾਰੀ ਚਿੰਤਾ ਉਸ ਤੋਂ ਸੁੱਟ ਦਿਓ, ਕਿਉਂ ਜੋ ਉਹਨੂੰ ਤੁਹਾਡਾ ਫਿਕਰ ਹੈ। Hallelujah, hallelujah. ਆਪਣੀ ਸਾਰੀ ਚਿੰਤਾ ਪ੍ਰਭੂ ਉੱਤੇ ਕਿਉਂ ਜੋ ਉਹਨੂੰ ਤੁਹਾਡਾ ਪਹਿਲਾ ਪੱਤਰ ਪੰਜ ਦੀ ਸੱਤ ਵਿੱਚ ਪੜ੍ਹ- ਲਿਖੋ, ਪੜੋ।
ਸੁੱਟ ਦਿਓ, ਫਿਕਰ ਹੈ।
ਪਹਿਲਾ ਪੱਤਰ ਪੰਜ ਦੇ ਆਇਆ ਸੱਤ ਵਚਨ ਪੜੋ ਕੋਈ। ਪਹਿਲਾ ਪਤਰਸ ਪੰਜ ਦੇ ਆਇਆ ਸੱਤ ਵਚਨ। ਆਪਣੀ ਸਾਰੀ ਚਿੰਤਾ ਉਸ ਉੱਤੇ ਸੁੱਟ ਦਿਓ, ਕਿਉਂ ਜੋ ਉਹਨੂੰ ਤੁਹਾਡਾ ਫਿਕਰ ਹੈ।
ਅਤੇ ਆਪਣੀ
ਪੜੋ ਜੀ।
ਅਤੇ ਆਪਣੀ ਸਾਰੀ ਚਿੰਤਾ ਉਸ ਉੱਤੇ ਸੁੱਟ ਛੱਡੋ,
ਹਾਂ, ਅਤੇ ਆਪਣੀ ਸਾਰੀ ਚਿੰਤਾ ਉਸ ਉੱਤੇ, ਮਤਲਬ ਕਿਹਦੇ ਉੱਤੇ? ਪ੍ਰਭੂ ਯਿਸੂ ਮਸੀਹ ਉੱਤੇ। ਆਪਣੀ ਸਾਰੀ ਚਿੰਤਾ ਉਸ ਉੱਤੇ ਸੁੱਟ ਛੱਡੋ,
ਕਿਉਂ ਜੋ ਉਹਨੂੰ ਤੁਹਾਡਾ ਫਿਕਰ ਹੈ।
ਕਿਉਂ ਜੋ ਉਹਨੂੰ ਤੁਹਾਡਾ ਫਿਕਰ ਹੈ।
ਸੁਚੇਤ ਹੋਵੋ,
ਹਾਂ, ਕੀ ਲਿਖਿਆ ਵੀ ਸੰਚੇਤ ਹੋਵੋ, ਜਾਗਦੇ ਰਹੋ, ਤੁਹਾਡਾ ਵਿਰੋਧੀ ਸ਼ੈਤਾਨ ਬੁੱਕਦੇ ਸੀਂਹ ਵਾਂਗੂ ਭਾਲਦਾ ਫਿਰਦਾ ਹੈ, ਕਿਹਨੂੰ ਪਾੜ ਖਾਵਾਂ।
ਜਾਗਦੇ ਰਹੋ, ਤੁਹਾਡਾ ਵਿਰੋਧੀ ਸ਼ੈਤਾਨ ਬੁੱਕਦੇ ਵਾਂਗ ਭਾਲਦਾ ਫਿਰਦਾ ਹੈ, ਕਿਹਨੂੰ ਪਾੜ ਖਾਵਾਂ।
ਬੋਲੋ ਹਾਲੇਲੂਇਆ। ਅੱਗੇ ਵੀ
ਤੁਸੀਂ ਆਪਣੀ ਨਿਹਚਾ ਵਿੱਚ ਤਕੜੇ ਹੋ ਕੇ
ਲਿਖਿਆ, ਤੁਸੀਂ ਆਪਣੀ ਨਿਹਚਾ ਵਿੱਚ ਤਕੜੇ ਹੋ ਕੇ ਉਹਦਾ ਸਾਹਮਣਾ ਕਰੋ, ਇਹ ਜਾਣ ਕੇ ਕਿਉਂ ਜੋ ਤੁਹਾਡੇ ਗੁਰ ਭਾਈ ਜਿਹੜੇ ਜਗਤ ਵਿੱਚ ਹਨ,
ਉਹਦਾ ਸਾਹਮਣਾ ਕਰੋ, ਇਹ ਜਾਣ ਕੇ ਜੋ ਤੁਹਾਡੇ ਗੁਰ ਭਾਈ ਜਿਹੜੇ ਜਗਤ ਵਿੱਚ ਹਨ, ਉਹਨਾਂ ਨੂੰ ਵੀ ਇਹੋ ਦੁੱਖ ਸਹਿਣੇ ਪੈਂਦੇ ਹਨ।
ਉਹਨਾਂ ਨੂੰ ਵੀ ਇਹੋ ਦੁੱਖ ਸਹਿਣੇ ਪੈਂਦੇ ਹਨ।
ਅਤੇ ਪਰਮ ਕਿਰਪਾਲੂ ਪਰਮੇਸ਼ਵਰ,
ਅਤੇ ਪਰਮ ਕਿਰਪਾਲੂ ਪਰਮੇਸ਼ਰ
ਜਿਹਨੇ ਤੁਹਾਨੂੰ ਆਪਣੇ ਸਦੀਪਕ ਤੇਜ ਦੇ ਲਈ
ਜਿਹਨੇ ਤੁਹਾਨੂੰ ਆਪਣੇ ਸੰਦੀਪ ਤੇਜ ਦੇ ਲਈ ਮਸੀਹ ਵਿੱਚ ਸੱਦਿਆ,
ਮਸੀਹ ਵਿੱਚ ਸੱਦਿਆ, ਜਦ ਤੁਸੀਂ ਥੋੜਾ ਚਿਰ ਦੁੱਖ ਭੋਗ ਲਿਆ
ਜਦ ਤੁਸੀਂ ਥੋੜਾ ਜਿਹਾ ਚਿਰ ਦੁੱਖ ਭੋਗ ਲਿਆ, ਤਾਂ ਆਪੇ ਤੁਹਾਨੂੰ ਕਾਇਮ ਅਤੇ ਕਾਮਲ ਅਤੇ ਤਕੜਿਆ ਕਰੇਗਾ।
ਤਾਂ ਆਪੇ ਤੁਹਾਨੂੰ ਕਾਇਮ ਅਤੇ ਕਾਮਿਲ ਅਤੇ ਤਕੜਿਆ ਕਰੇਗਾ। ਪਰਾਕਰਮ ਵਿੱਚ ਜੁਗੋ ਜੁਗ ਉਸੇ ਦੀ ਹੈ।
ਪਰਾਕਰਮ ਵਿੱਚ ਯੁਗੋ ਯੁਗ ਉਸੇ ਦੀ ਹੈ।
ਆਮੀਨ।
ਆਮੇਨ। ਬੋਲੋ ਹਾਲੇਲੂਇਆ, ਹਾਲੇਲੂਇਆ। ਸੋ ਪੜ੍ਹੀਏ ਬਾਈ ਵਚਨ, ਫਿਰ ਉਸੇ ਜਗ੍ਹਾ ਤੇ ਆਈਏ।
ਹਾਲੇਲੂਇਆ।
ਉਸਨੇ ਆਪਣੇ ਚੇਲਿਆਂ ਨੂੰ ਆਖਿਆ,
ਹਾਂ, ਯੀਸ਼ੂ ਮਸੀਹ ਨੇ ਆਪਣੇ ਚੇਲਿਆਂ ਨੂੰ ਆਖਿਆ, ਮੈਂ ਇਸ ਕਰਕੇ ਤੁਹਾਨੂੰ ਆਖਦਾ ਹਾਂ, ਜੋ ਪ੍ਰਾਣ, ਜਿਹੜੇ ਜਾਨ, ਪ੍ਰਾਣ, ਆਤਮਾ, ਇੱਕ ਮਨੁੱਖ ਵਿੱਚ ਤਿੰਨ ਗੱਲਾਂ ਨੇ, ਜਾਨ, ਪ੍ਰਾਣ ਤੇ ਆਤਮਾ।
ਮੈਂ ਇਸ ਕਾਰਨ ਤੁਹਾਨੂੰ ਆਖਦਾ ਹਾਂ, ਜੋ ਪ੍ਰਾਣਾਂ ਦੇ ਲਈ ਚਿੰਤਾ ਨਾ ਕਰੋ,
ਲਿਖਿਆ ਪ੍ਰਾਣ, ਪ੍ਰਾਣਾਂ ਦੇ ਲਈ ਚਿੰਤਾ ਨਾ ਕਰੋ, ਭਾਈ ਅਸੀਂ ਕੀ ਖਾਵਾਂਗੇ, ਨਾ ਆਪਣੇ ਸਰੀਰ ਦੇ ਲਈ ਭਾਈ ਕੀ ਪਹਿਨਾਂਗੇ, ਕਿਉਂਕਿ ਪ੍ਰਾਣ ਭੋਜਨ ਨਾਲੋਂ ਅਤੇ ਸਰੀਰ ਬਸਤਰ ਨਾਲੋਂ ਵਧੀਕ ਹੈ।
ਭਈ ਅਸੀਂ ਕੀ ਖਾਵਾਂਗੇ, ਨਾ ਆਪਣੇ ਸਰੀਰ ਦੇ ਲਈ ਭਈ ਕੀ ਪਹਿਨਾਂਗੇ, ਕੀ ਕੀ ਪ੍ਰਾਣ ਭੋਜਨ ਨਾਲੋਂ ਅਤੇ ਸਰੀਰ ਬਸਤਰ ਨਾਲੋਂ ਵਧੀਕ ਹੈ। ਕਾਵਾਂ ਦੇ ਵੱਲ ਧਿਆਨ ਕਰੋ,
ਕਿ ਲਿਖਿਆ ਪ੍ਰਭੂ ਨੇ ਸਾਨੂੰ ਇੱਕ ਸੰਦੇਸ਼ ਦਿੱਤਾ, ਕਾਵਾਂ ਵੱਲ ਧਿਆਨ ਕਰੋ, ਨਾ ਉਹ ਬੀਜਦੇ ਨਾ ਵੱਢਦੇ, ਉਹਨਾਂ ਦੇ ਕੋਲ ਨਾ ਭੰਡਾਰ ਨਾ ਭੜੋਲਾ ਹੈ, ਅਤੇ ਪਰਮੇਸ਼ਰ ਉਹਨਾਂ ਦੀ ਪਿਰਤਪਾਲ ਕਰਦਾ ਹੈ।
ਜੋ ਨਾ ਬੀਜਦੇ ਨਾ ਵੱਢਦੇ, ਉਹਨਾਂ ਦੇ ਕੋਲ ਨਾ ਭੰਡਾਰ ਨਾ ਭੜੋਲਾ ਹੈ, ਅਤੇ ਪਰਮੇਸ਼ਰ ਉਹਨਾਂ ਦੀ ਪਿਰਤਪਾਲ ਕਰਦਾ ਹੈ। ਤੁਸੀਂ ਪੰਛੀਆਂ ਨਾਲੋਂ ਕਿੰਨੇ ਹੀ ਉੱਤਮ ਹੋ।
ਤੁਸੀਂ ਪੰਛੀਆਂ ਨਾਲੋਂ ਕਿੰਨੇ ਹੀ ਉੱਤਮ ਹੋ।
ਤੁਹਾਡੇ ਵਿੱਚੋਂ ਉਹ ਕਿਹੜਾ ਹੈ ਜਿਹੜਾ ਚਿੰਤਾ ਕਰਕੇ ਆਪਣੀ ਉਮਰ ਇੱਕ ਪਲ ਵਧਾ ਸਕਦਾ ਹੈ?
ਤੁਹਾਡੇ ਵਿੱਚੋਂ ਉਹ ਕਿਹੜਾ ਹੈ ਜਿਹੜਾ ਚਿੰਤਾ ਕਰਕੇ ਆਪਣੀ ਉਮਰ ਇੱਕ ਪਲ ਵਧਾ ਸਕਦਾ ਹੈ?
ਇਸ ਲਈ ਜਦ ਤੁਸੀਂ ਛੋਟੇ ਤੋਂ ਛੋਟਾ ਕੰਮ ਨਹੀਂ ਕਰ ਸਕਦੇ, ਤਾਂ ਹੋਰਨਾਂ ਗੱਲਾਂ ਲਈ ਕਾਹਨੂੰ ਚਿੰਤਾ ਕਰਦੇ ਹੋ?
ਇਸ ਲਈ ਜਦ ਤੁਸੀਂ ਛੋਟੇ ਤੋਂ ਛੋਟਾ ਕੰਮ ਨਹੀਂ ਕਰ ਸਕਦੇ, ਤਾਂ ਹੋਰਨਾਂ ਕੰਮਾਂ ਲਈ ਕਾਹਨੂੰ ਚਿੰਤਾ ਕਰਦੇ ਹੋ?
ਸੋਸਨ ਦੇ ਫੁੱਲਾਂ ਵੱਲ ਧਿਆਨ ਕਰੋ,
ਸੋ ਸੋਸ਼ਨ, ਜਿਹੜੇ ਜੰਗਲ ਦੇ ਵਿੱਚ, ਪਹਾੜਾਂ ਦੇ ਵਿੱਚ ਬੂਟੇ ਉੱਗਦੇ ਨੇ, ਫੁੱਲ ਉੱਗਦੇ ਨੇ, ਉਹਨਾਂ ਵੱਲ ਧਿਆਨ ਕਰੋ।
ਜੋ ਨਾ ਜੋ ਕਿੱਕਰ ਵਧਦੇ ਹਨ,
ਉਹ ਦੇਖੋ ਕੱਕਣ ਵਾਧੇ, ਨਾ ਉਹਨਾਂ ਨੂੰ ਕੋਈ ਪਾਣੀ ਦੇਣ ਵਾਲਾ, ਨਾ ਕੋਈ ਗੋਡੀ ਕਰਨ ਵਾਲਾ, ਉਹ ਕਿਵੇਂ ਉਸ ਜਗ੍ਹਾ ਤੇ ਵਧਦੇ ਨੇ।
ਉਹ ਨਾ ਮਿਹਨਤ ਕਰਦੇ ਨਾ ਕੱਤਦੇ ਹਨ, ਪਰ ਮੈਂ ਤੁਹਾਨੂੰ ਆਖਦਾ ਹਾਂ, ਭਾਈ ਸੁਲੇਮਾਨ ਆਪਣੀ ਸਾਰੀ ਭੜਕ ਵਿੱਚ ਇਹਨਾਂ ਵਿੱਚੋਂ ਇੱਕ ਜਿਹਾ ਪਹਿਨਿਆ ਹੋਇਆ ਨਾ ਸੀ।
ਉਹ ਨਾ ਮਿਹਨਤ ਕਰਦੇ ਨਾ ਕਰਦੇ ਹਨ। ਪਰ ਮੈਂ ਤੁਹਾਨੂੰ ਆਖਦਾ ਹਾਂ, ਭਾਈ ਸੁਲੇਮਾਨ ਆਪਣੀ ਸਾਰੀ ਭੜਕ ਵਿੱਚ ਇੱਕ ਇਹਨਾਂ ਵਿੱਚੋਂ ਇੱਕ ਜਿਹਾ ਪਹਿਨਿਆ ਹੋਇਆ ਨਾ ਸੀ।
ਸੋ ਜਦ ਪਰਮੇਸ਼ਰ ਜੰਗਲੀ ਬੂਟੀ ਨੂੰ, ਜਿਹੜੀ ਅੱਜ ਹੈ ਅਤੇ ਭਲਕੇ ਤੰਦੂਰ ਵਿੱਚ ਝੋਕੀ ਜਾਂਦੀ, ਇਹੋ ਜਿਹਾ ਪਹਿਨਾਉਂਦਾ ਹੈ, ਤਾਂ ਹੇ ਥੋੜੀ ਪ੍ਰਤੀਤ ਵਾਲਿਓ, ਉਹ ਕਿੰਨਾ ਵਧੀਕ ਤੁਹਾਨੂੰ ਪਹਿਨਾਏਗਾ।
ਜਦ ਪਰਮੇਸ਼ਰ ਜੰਗਲੀ ਬੂਟੀ ਨੂੰ ਜਿਹੜੀ ਅੱਜ ਹੈ ਅਤੇ ਭਲਕੇ ਤੰਦੂਰ ਵਿੱਚ ਝੋਕੀ ਜਾਂਦੀ ਹੈ, ਅਜਿਹਾ ਪਹਿਨਾਉਂਦਾ ਹੈ, ਤਾਂ ਹੇ ਥੋੜੀ ਪ੍ਰਤੀਤ ਵਾਲਿਓ, ਉਹ ਕਿੰਨਾ ਵਧੀਕ ਤੁਹਾਨੂੰ ਪਹਿਨਾਏਗਾ।
ਹਾਲੇਲੂਇਆ। ਅਗਲਾ ਵਚਨ ਪੜਾਂਗੇ, ਪੈਂਤੀ ਵਚਨ।
ਇਹਦਾ ਜੀ।
ਹਾਂਜੀ,
ਤੁਹਾਡੇ ਲੱਕ ਬੰਨੇ
ਹਾਂ, ਹੁਣ ਦੇਖੋ ਅੱਗੇ ਕੀ ਲਿਖਿਆ, ਤੁਹਾਡੇ ਲੱਕ ਬੰਨੇ।
ਔਰ ਦੀਵੇ ਬਲਦੇ ਰਹਿਣ।
ਕੀ ਹੋਣ? ਲੱਕ ਬੰਨੇ ਤੇ ਦੀਵੇ।
ਬਲਦੇ ਰਹਿਣ।
ਲੱਕ ਬੰਨਣ ਦਾ ਮਤਲਬ ਕੀ ਹੁੰਦਾ ਹੈ? ਕਿ ਪੂਰੇ ਕਾਇਮ ਹੋ ਕੇ, ਕੋ ਪੂਰੇ ਕਾਇਮ ਤਕੜੇ ਹੋ ਕੇ ਚੱਲਣਾ ਹੈ। ਹਾਲੇਲੂਇਆ।
ਹਾਲੇਲੂਇਆ।
ਲੱਕ ਬੰਨਣ ਦਾ ਮਤਲਬ ਕੀ ਹੁੰਦਾ ਹੈ? ਜਿਵੇਂ ਜੰਗ ਦੇ ਮੈਦਾਨ 'ਚ ਬੰਦਾ ਜਾਂਦਾ ਤੇ ਉਹਦਾ ਲੱਕ ਕਮਰ ਜਿਹੜੀ ਆ ਪੂਰੀ ਕੱਸੀ ਹੁੰਦੀ ਆ, ਬੰਨੀ ਹੁੰਦੀ ਹੈ। ਇਸੇ ਪ੍ਰਕਾਰ ਮਸੀਹ ਵਿੱਚ ਚੱਲਣਾ ਹੈ, ਮਸੀਹ ਦੇ ਯੋਧੇ ਬਣਨਾ ਹੈ। ਮਸੀਹ ਵਿੱਚ ਪ੍ਰਾਰਥਨਾ ਕਰਨ ਵਾਲੇ ਯੋਧੇ, ਵਚਨ ਨੂੰ ਪੜ੍ਹਨ ਵਾਲੇ ਯੋਧੇ, ਰੱਬ ਦੇ ਭਵਨ ਦੇ ਵਿੱਚ ਜਾਣ ਵਾਲੇ ਯੋਧੇ, ਪ੍ਰਾਰਥਨਾ ਕਰਨ ਵਾਲੇ ਯੋਧੇ, ਸੱਚਾਈ ਉੱਤੇ ਚੱਲਣ ਵਾਲੇ ਯੋਧੇ, ਆਤਮਿਕ ਯੋਧੇ ਬਣਨਾ ਹੈ। ਹਾਲੇਲੂਇਆ। ਹਾਂਜੀ,
ਤੁਹਾਡੇ ਲੱਕ ਬੰਨੇ ਔਰ ਦੀਵੇ ਬਲਦੇ ਰਹਿਣ
ਤੁਹਾਡੇ ਲੱਕ ਬੰਨੇ ਦੀਵੇ ਕਿਹੜੇ ਨੇ? ਆਤਮਾ ਦੇ ਦੀਵੇ। ਤੁਹਾਡੇ ਅੰਦਰ ਅੰਦਰਲੇ ਆਤਮਾ ਦੇ ਦੀਵੇ ਬਲਦੇ ਰਹਿਣ ਅਤੇ ਤੁਸੀਂ ਤੁਸੀਂ ਉਹਨਾਂ ਮਨੁੱਖਾਂ ਵਰਗੇ ਹੋਵੋ ਜਿਹੜੇ ਆਪਣੇ ਮਾਲਕ ਨੂੰ ਆਪਣੇ ਮਾਲਕ ਵੱਲ ਅੱਖਾਂ ਲਾ ਕੇ ਰੱਖਦੇ ਨੇ, ਆਪਣੇ ਮਾਲਕ ਨੂੰ ਉਡੀਕਦੇ।
ਅਤੇ ਤੁਸੀਂ ਉਹਨਾਂ ਮਨੁੱਖਾਂ ਵਰਗੇ ਹੋਵੋ ਜਿਹੜੇ ਆਪਣੇ ਮਾਲਕ ਨੂੰ ਉਡੀਕਦੇ ਹਨ, ਭਈ ਉਹ ਵਿਆਹ ਤੋਂ ਕਦ ਮੁੜ ਆਵੇਗਾ, ਤਾਂ ਜਿਸ ਵੇਲੇ ਉਹ ਆਵੇ ਅਤੇ ਬੂਹਾ ਖੜਕਾਵੇ, ਉਹ ਝੱਟ ਉਸ ਦੇ ਲਈ ਖੋਲਣ।
ਭਾਈ ਉਹ ਵਿਆਹ ਤੋਂ ਕਦ ਮੁੜ ਆਵੇਗਾ, ਤਾਂ ਜਿਸ ਵੇਲੇ ਉਹ ਆਵੇ ਅਤੇ ਬੂਹਾ ਖੜਕਾਵੇ, ਉਹ ਝੱਟ ਉਹ ਝੱਟ ਉਸ ਨੂੰ ਨਹੀਂ ਖੋਲਣ।
ਧੰਨ ਉਹ ਨੌਕਰ ਜਿਨ੍ਹਾਂ ਨੂੰ ਮਾਲਕ ਜਦ ਆਵੇ ਜਾਗਦਿਆਂ ਪਾਵੇ।
ਧੰਨ ਉਹ ਨੌਕਰ ਜਿਨ੍ਹਾਂ ਨੂੰ ਮਾਲਕ ਜਦ ਆਵੇ ਜਾਗਦਿਆਂ ਪਾਵੇ।
ਮੈਂ ਤੁਹਾਨੂੰ ਸੱਚ ਆਖਦਾ ਹਾਂ, ਜੋ ਲੱਕ ਬੰਨ ਕੇ ਉਹਨਾਂ ਨੂੰ ਖਾਣ ਲਈ ਬਿਠਾਵੇਗਾ ਅਤੇ ਕੋਲ ਆਣ ਕੇ ਉਹਨਾਂ ਦੀ ਟਹਿਲ ਕਰੇਗਾ, ਜੇ ਉਹ ਦੁਪਹਿਰ ਨੂੰ ਜਾਂ ਤੀਏ ਪਹਿਰ ਨੂੰ ਆਵੇ ਅਤੇ ਇਹੋ ਜਿਹਾ ਵੇਖੇ, ਤਾਂ ਉਹ ਨੌਕਰ ਧੰਨ ਹਨ।
ਮੈਂ ਤੁਹਾਨੂੰ ਸੱਚ ਆਖਦਾ ਹਾਂ, ਜੋ ਲੱਕ ਬੰਨ੍ਹ ਕੇ ਉਹਨਾਂ ਨੂੰ ਖਾਣ ਲਈ ਬਿਠਾਵੇਗਾ ਅਤੇ ਕੋਲ ਆਣ ਕੇ ਉਹਨਾਂ ਦੀ ਟਹਿਲ ਕਰੇਗਾ, ਜੇ ਉਹ ਦੁਪਹਿਰ ਨੂੰ ਜਾਂ ਤੀਏ ਪਹਿਰ ਨੂੰ ਆਵੇ ਅਤੇ ਇਹੋ ਜਿਹਾ ਵੇਖੇ, ਤਾਂ ਉਹ ਨੌਕਰ ਧੰਨ ਹਨ।
ਪਰ ਇਹ ਜਾਣੋ ਕਿ ਜੇ ਘਰ ਦੇ ਮਾਲਕ ਨੂੰ ਖਬਰ ਹੁੰਦੀ ਜੋ ਚੋਰ ਕਿਸ ਘੜੀ ਆਵੇਗਾ, ਤਾਂ ਜਾਗਦਾ ਰਹਿੰਦਾ ਅਤੇ ਆਪਣੇ ਘਰ ਨੂੰ ਸੰਨ ਲੱਗਣ ਨਾ ਦਿੰਦਾ।
ਪਰ ਇਹ ਜਾਣੋ, ਜੇ ਘਰ ਦੇ ਮਾਲਕ ਨੂੰ ਖਬਰ ਹੁੰਦੀ ਜੋ ਚੋਰ ਕਿਸ ਘੜੀ ਆਵੇਗਾ, ਤਾਂ ਉਹ ਜਾਗਦਾ ਰਹਿੰਦਾ ਅਤੇ ਆਪਣੇ ਘਰ ਨੂੰ ਸੰਨ ਲੱਗਣ ਨਾ ਦਿੰਦਾ।
ਤੁਸੀਂ ਵੀ ਤਿਆਰ ਰਹੋ, ਕਿਉਂਕਿ ਜਿਸ ਘੜੀ ਤੁਹਾਨੂੰ ਚਿੱਤ ਚਿੱਤ ਚੇਤਾ ਨਾ ਹੋਵੇ,
ਤੁਸੀਂ ਵੀ ਤਿਆਰ ਰਹੋ, ਕਿਉਂਕਿ ਜਿਸ ਘੜੀ ਹਾਂ ਜਿਸ ਘੜੀ ਤੁਹਾਨੂੰ ਚਿੰਨ ਚੇਤਾ ਵੀ ਨਾ ਹੋਵੇਗਾ, ਉਸੇ ਘੜੀ ਉਸੇ ਘੜੀ ਮਨੁੱਖ ਦਾ ਪੁੱਤਰ ਆਵੇਗਾ।
ਉਸੇ ਘੜੀ ਮਨੁੱਖ ਦਾ ਪੁੱਤਰ ਆ ਜਾਵੇਗਾ।
ਅੱਗੇ ਵੀ।
ਤਦ ਪਤਰਸ ਨੇ ਕਿਹਾ, ਪ੍ਰਭੂ ਜੀ, ਤੂੰ ਇਹ ਦ੍ਰਿਸ਼ਟਾਂਤ ਸਾਨੂੰ ਸਾਨੂੰ ਹੀ ਆਖਦਾ ਹੈ ਜਾਂ ਸਾਰਿਆਂ ਨੂੰ ਵੀ?
ਤਦ ਪਤਰਸ ਨੇ ਕਿਹਾ, ਪ੍ਰਭੂ ਜੀ ਤੂੰ ਇਹ ਦ੍ਰਿਸ਼ਟਾਂਤ ਸਾਨੂੰ ਹੀ ਆਖਦਾ ਹੈ ਜਾਂ ਸਾਰਿਆਂ ਨੂੰ ਵੀ?
ਪ੍ਰਭੂ ਨੇ ਅੱਗੋਂ ਆਖਿਆ, ਉਹ ਮਾਤਬਰ ਅਤੇ ਬੁੱਧਵਾਨ ਮੁਖਤਿਆਰ ਕੌਣ ਹੈ ਜਿਹਨੂੰ ਮਾਲਕ ਆਪਣੇ ਨੌਕਰਾਂ ਚਾਕਰਾਂ ਉੱਤੇ ਠਹਿਰਾਵੇ, ਭਈ ਵੇਲੇ ਸਿਰ ਉਹਨਾਂ ਨੂੰ ਰਸਦ ਦੇਵੇ?
ਪ੍ਰਭੂ ਨੇ ਅੱਗੋਂ ਆਖਿਆ, ਉਹ ਮਾਤਬਰ ਅਤੇ ਬੁੱਧਵਾਨ ਮੁਖਤਿਆਰ ਕੌਣ ਹੈ ਜਿਹਨੂੰ ਮਾਲਕ ਆਪਣੇ ਨੌਕਰਾਂ ਚਾਕਰਾਂ ਉੱਤੇ ਠਹਿਰਾਵੇ, ਭਾਈ ਵੇਲੇ ਸਿਰ ਉਹਨਾਂ ਨੂੰ ਰਸਦ ਦੇਵੇ?
ਧੰਨ ਉਹ ਨੌਕਰ ਜਿਹਨੂੰ ਉਹਦਾ ਮਾਲਕ ਜਦ ਆਵੇ ਅਜਿਹਾ ਹੀ ਕਰਦੇ ਵੇਖੇ।
ਧੰਨ ਉਹ ਨੌਕਰ ਜਿਹਨੂੰ ਉਹਦਾ ਮਾਲਕ ਜਦ ਆਵੇ ਅਜਿਹਾ ਹੀ ਕਰਦਿਆਂ ਵੇਖੇ।
ਮੈਂ
ਸੁਣੋ, ਹਾਲੇਲੂਇਆ।
ਹਾਲੇਲੂਇਆ।
ਜਿਹੜਾ ਪਾਣੀ ਪਿਲਾ ਰਿਹਾ ਉਹਨੂੰ ਪਾਣੀ ਪਿਲਾਉਂਦੇ ਨੂੰ ਵੇਖੇ, ਜਿਹੜਾ ਦਰੀਆਂ ਵਿਛਾ ਰਿਹਾ ਦਰੀਆਂ ਵਿਛਾਉਂਦੇ ਨੂੰ ਵੇਖੇ, ਜਿਹੜਾ ਰੋਟੀ ਖਵਾ ਰਿਹਾ ਰੋਟੀ ਖਵਾਉਂਦੇ ਨੂੰ ਵੇਖੇ, ਸਾਨੂੰ ਖੁਦਾ ਦੇ ਕੰਮ ਵਿੱਚ ਲੱਗੇ ਹੋਏ ਪਰਮੇਸ਼ਰ ਵੇਖੇ। ਜਦੋਂ ਸਵਰਗ ਤੋਂ ਆਵੇ ਤੇ ਸਾਨੂੰ ਪ੍ਰਭੂ ਦੇ ਕੰਮ ਵਿੱਚ ਲੱਗਿਆ ਹੋਇਆ ਵੇਖੇ। ਹਾਲੇਲੂਇਆ। ਫਿਰ ਉਹ ਕੀ ਦੇਗਾ ਸਾਨੂੰ? ਸ਼ਾਬਾਸ਼ੀ ਕਿ ਮੇਰੇ ਕੰਮ ਵਿੱਚ ਲੱਗੇ ਹੋ। ਹਾਲੇਲੂਇਆ। ਇਹ ਰੱਬ ਦਾ ਘਰ ਹੈ, ਰੱਬ ਦੇ ਕੰਮ ਵਿੱਚ ਲੱਗੇ ਹੋ। ਇੱਥੇ ਮੇਰੇ ਭਾਈਓ ਕੋਈ ਕਿਸੇ ਸਿਰ ਅਹਿਸਾਨ ਨਹੀਂ ਹੈ। ਜੇ ਕੋਈ ਦਰੀਆਂ ਵਿਛਾ ਰਿਹਾ, ਪ੍ਰਭੂ ਦਾ ਕੰਮ ਕਰ ਰਿਹਾ ਹੈ। ਜੇ ਕੋਈ ਰੋਟੀ ਖਵਾ ਰਿਹਾ, ਪਰਮੇਸ਼ਰ ਦਾ ਕੰਮ ਕਰ ਰਿਹਾ ਹੈ। ਜੇ ਕੋਈ ਭਾਂਡੇ ਮਾਂਜ ਰਿਹਾ, ਰੱਬ ਦਾ ਕੰਮ ਕਰ ਰਿਹਾ ਹੈ। ਹਾਲੇਲੂਇਆ। ਮੇਰੇ ਭੈਣ ਭਰਾਵੋ, ਜੇ ਰੱਬ ਜਦੋਂ ਆਵੇ ਉਹਨੂੰ ਉਹੋ ਜਿਹਾ ਹੀ ਕਰਦਿਆਂ ਵੇਖੇ। ਹਾਲੇਲੂਇਆ। ਪੂਰੀ ਨੀਤੀ ਨਾਲ, ਪੂਰੇ ਮਨ ਨਾਲ, ਪੂਰੇ ਤਨ ਨਾਲ, ਭਾਵੇਂ ਭੈਣਾਂ ਨੇ ਭਾਈ ਨੇ, ਉਹਨਾਂ ਨੂੰ ਖੁਦਾ ਦਾ ਕੰਮ ਕਰਦਿਆਂ ਹੋਇਆ ਵੇਖੇ। ਤੇ ਕੀ ਕਰੇਗਾ ਪ੍ਰਭੂ ਉਹਨਾਂ ਨੂੰ? ਅਸਰ, ਉਹਦਾ ਅਜਰ। ਕਈ ਲੋਕੀ ਆਪਣੀ ਥਾਲ ਮਾਂਜਦੇ ਵੀ ਸ਼ਰਮ ਆਉਂਦੇ ਨੇ, ਸਿੱਟ ਕੇ ਭੱਜਦੇ ਨੇ। ਉਹਨਾਂ ਦੀ ਦੌੜ ਦੇਖੋ ਕਿੰਨੀ ਲੱਗੇ, ਫਟਾਫਟ ਜਾ ਕੇ ਘਰੇ ਜਾਵਾਂ। ਹਾਲੇਲੂਇਆ। ਸੋ ਮੇਰੇ ਭਾਈਓ, ਸਬਰ ਦੀ ਦੌੜ ਦੌੜੋ। ਜੇ ਦਸ ਮਿੰਟ ਵੱਧ ਘੱਟ ਲੱਗ ਜਾਣਗੇ ਚਰਚ ਵਿੱਚ, ਕੋਈ ਗੱਲ ਨਹੀਂ। ਇੱਕ ਦੂਜੇ ਦੇ ਕੱਪੜੇ ਲਬੇੜਨ ਤੱਕ ਲੋਕੀ ਥਾਲੀ ਮਾਂਜਣ ਲੱਗੇ ਕੱਪੜਿਆਂ ਦੇ ਉੱਤੇ ਸਬਜ਼ੀ ਪਾਈ ਜਾਣਗੇ, ਜਿਵੇਂ ਕਮਲ ਹੋਇਆ ਹੁੰਦਾ ਹੈ। ਦੇਖੋ ਰੱਬ ਦੇ ਬੰਦਿਓ, ਤੁਹਾਡੇ ਤੋਂ ਵੱਧ ਕੇ ਅਕਲਮੰਦ ਕਿਹੜਾ ਹੋ ਸਕਦਾ ਹੈ? ਹਾਲੇਲੂਇਆ। ਜੇ ਇੱਕ ਨੇ ਥਾਲ ਧੋ ਲਈ, ਦੂਜਾ ਧੋ ਲਓ, ਦਸ ਮਿੰਟ ਵੱਧ ਲੱਗ ਜਾਣਗੇ, ਕੋਈ ਗੱਲ ਨਹੀਂ, ਜਾ ਕੇ ਅੱਗ ਨਹੀਂ ਬੁਝਾਉਣੀ ਆਪਾਂ। ਹਾਲੇਲੂਇਆ, ਹਾਲੇਲੂਇਆ। ਜੇ ਦਸ ਮਿੰਟ ਇੱਕ ਸ਼ਾਂਤੀ ਨਾਲ ਰੋਟੀ ਪਾਣੀ ਖਾਓ, ਬੜੇ ਸ਼ਾਂਤੀ ਨਾਲ, ਬੜੇ ਆਨੰਦ ਨਾਲ, ਬੜੀ ਖੁਸ਼ੀ ਨਾਲ। ਹਾਲੇਲੂਇਆ। ਤੇ ਜੇ ਬੰਦੇ ਖਾਣਾ ਵੀ ਖੁਸ਼ੀ ਨਾਲ ਨਹੀਂ ਖਾ ਸਕਦੇ, ਤੇ ਫਿਰ ਉਹ ਬੰਦੇ ਕਰਨਗੇ ਵੀ ਕੀ? ਕਈ ਲੋਕਾਂ ਦਾ ਇਹ ਆ ਵੀ ਫਟਾਫਟ ਵੀਹ ਪੱਚੀ ਚਮਚੇ ਮਾਰਾਂ ਮੂੰਹ ਦੇ ਵਿੱਚ ਤੇ ਮੈਂ ਭੱਜਾਂ, ਉਹਨਾਂ ਦੀ ਦੌੜ ਲੱਗੀ ਹੈ। ਸੋ ਮੇਰੇ ਭਾਈਓ, ਰੱਬ ਦਾ ਵਚਨ ਦੱਸਦਾ ਹੈ ਪ੍ਰਭੂ ਦੇ ਲੋਕਾਂ ਵਿੱਚ ਸ਼ਾਂਤੀ ਹੁੰਦੀ ਹੈ। ਸ਼ਾਂਤੀ ਨਾਲ ਖਾਓ, ਸ਼ਾਂਤੀ ਨਾਲ ਬੈਠੋ, ਸ਼ਾਂਤੀ ਨਾਲ ਮੈਟ ਇਕੱਠੇ ਕਰੋ, ਸ਼ਾਂਤੀ ਨਾਲ ਪ੍ਰਭੂ ਦੀ ਵਚਨ ਨੂੰ ਸੁਣੋ, ਕਿਉਂਕਿ ਪ੍ਰਭੂ ਦਾ ਵਚਨ ਸ਼ਾਂਤੀ ਦੇਣ ਵਾਲਾ ਵਚਨ ਹੈ। ਤੇ ਜਿਹੜਾ ਅਫੜਾ ਦਫੜੀ ਕਰਦਾ, ਉਹਦੇ ਵਿੱਚ ਪਤਾ ਲੱਗ ਜਾਂਦਾ ਵੀ ਇਹਦੇ ਵਿੱਚ ਦੁਸ਼ਟ ਆਤਮਾ ਭੱਜਿਆ ਫਿਰਦਾ ਹੈ। ਕਈ ਵਾਰ ਕਲੀਸਿਆ 'ਚ ਬੰਦਾ ਆ ਜਾਂਦਾ ਹੈ, ਉਹਨੂੰ ਅਫੜਾ ਦਫੜੀ ਅਫੜਾ ਦਫੜੀ ਪਈ ਆ, ਉਹਦੇ ਵਿੱਚ ਭੂਤ ਹੁੰਦੇ ਨੇ, ਦੁਸ਼ਟ ਆਤਮਾ ਹੁੰਦੀਆਂ ਨੇ, ਉਹਨੂੰ ਟਿਕ ਕੇ ਬੈਠਣ ਨਹੀਂ ਦਿੰਦੀਆਂ। ਤੁਸੀਂ ਕਦੇ ਵੀ ਦੇਖ ਲਿਓ ਚਰਚ ਦੇ ਵਿੱਚੋਂ ਟਿਕ ਕੇ ਨਹੀਂ ਬੈਠਣ ਦੇਣਗੀਆਂ। ਕਦੇ ਉਹ ਕੁਛ ਕਰੂਗਾ, ਕਦੇ ਕੁਛ ਕਰੂਗਾ, ਕਦੇ ਕੁਛ। ਉਹਦੇ ਮਨ 'ਚ ਸ਼ਾਂਤੀ ਹੈ ਉਹ ਨਹੀਂ। ਉਹ ਕੋਸ਼ਿਸ਼ ਤਾਂ ਕਰਦਾ ਵੀ ਮੈਂ ਪ੍ਰਭੂ ਨੂੰ ਮੰਨਦਾ, ਪਰ ਜਿਹੜੇ ਲੋਕ ਆਤਮਿਕ ਨੇ ਉਹ ਪਹਿਚਾਣ ਲੈਂਦੇ ਨੇ ਵੀ ਇਹਦੇ ਵਿੱਚ ਭੂਤ ਨੇ। ਬੋਲੋ ਹਾਲੇਲੂਇਆ। ਇਹ ਭੂਤ ਕੋਈ ਇਹੋ ਜਿਹੇ ਨਹੀਂ ਹੁੰਦੇ ਵੀ ਬੰਦਾ ਖੇਲਣ ਲੱਗ ਗਿਆ ਜੀ ਵੀ ਚਲੋ ਭੂਤ ਦਿਖਦੇ ਨੇ, ਕਿਉਂਕਿ ਬੰਦਾ ਆਪਣੇ ਫਲਾਂ ਤੋਂ ਪਛਾਣਿਆ ਜਾਂਦਾ ਹੈ। ਉਹਦੇ ਜਿਹੜੇ ਕੰਮ ਨੇ ਨਾ, ਫਲ ਨੇ, ਉਹ ਫਲਾਂ ਤੋਂ ਪਛਾਣਿਆ ਜਾਂਦਾ ਹੈ। ਕਈ ਲੋਕਾਂ ਦੀ ਏਡੀ ਏਡੀ ਵੱਡੀ ਦਾੜ੍ਹੀ ਰੱਖੀ ਹੁੰਦੀ ਹੈ ਤੇ ਵੀਹ ਪੱਚੀ ਮਾਲਾ ਪਾਈਆਂ ਨੇ, ਉਹ ਕਹਿੰਦੇ ਕੱਪੜੇ ਪਾ ਦੇ ਮੈਂ ਸੰਤ ਹਾਂ। ਨੌ ਕੀ ਲੈਂਦੇ ਨੇ? ਤੇ ਜਦੋਂ ਕਿ ਨਾਲ ਗੱਲ ਕਰਨਗੇ, ਭੈਣ ਦੀ ਗਾਲ ਪਹਿਲਾਂ ਕੱਢਣਗੇ, ਆਹ ਦੇਖੋ ਜੀ ਸੰਤਪੁਣਾ ਬਾਹਰ ਆ ਰਿਹਾ ਇਹਦਾ।
ਮੂਹਰੇ ਸੰਤ ਚਾਰ ਅੱਖਰ ਲਿਖ ਕੇ ਲੋਕੀ ਕਿਤਾਬਾਂ ਦੇ ਉੱਤੇ ਸੰਤ ਲਿਖ ਦੇਣਗੇ। ਕਿਤਾਬਾਂ ਦੇ ਲਿਖਣ ਨਾਲ ਕੋਈ ਫਰਕ ਨਹੀਂ ਪੈਣਾ। ਸੰਤ ਸੰਤ ਦਾ ਮਤਲਬ ਅੰਦਰੋਂ ਸਾਧਿਆ ਹੋਇਆ ਹੋਣਾ ਚਾਹੀਦਾ ਹੈ। ਬੋਲੋ ਹਾਲੇਲੂਇਆ, ਹਾਲੇਲੂਇਆ। ਤੋ ਇਸ ਲਈ ਮੇਰੇ ਭੈਣ ਭਰਾਵੋ, ਇਸ ਤਰ੍ਹਾਂ ਤੁਸੀਂ ਕਲੀਸਿਆ ਚਾਹੁੰਦੇ ਹੋ, ਸਾਨੂੰ ਪਤਾ ਲੱਗ ਜਾਂਦਾ ਵੀ ਕਿਹਦੇ ਵਿੱਚ ਕਿੰਨੀਆਂ ਦੁਸ਼ਟ ਆਤਮਾ ਨੇ। ਹੁਣ ਤੁਸੀਂ ਜਿਹੜਾ ਸੋਚ ਕੇ ਦੇਖੋ, ਇਸ ਚਰਚ ਦੇ ਉੱਤੇ ਕਿੰਨੇ ਬੰਦੇ ਬੈਠਦੇ ਸੀ, ਕਿੰਨੇ ਬੰਦੇ ਬੈਠਦੇ ਸੀ? ਸਭ ਦੁਸ਼ਟ ਆਤਮਾ ਉੱਡ ਗਈਆਂ ਕਿ ਨਹੀਂ ਉੱਡ ਗਈਆਂ? ਹੁਣ ਦੇਖੋ, ਜਿੰਨੇ ਵੀ ਸ਼ਾਂਤੀ ਵਾਲੇ ਲੋਕ ਸੀ ਰਹਿ ਗਏ, ਜਿਨ੍ਹਾਂ ਵਿੱਚ ਦੁਸ਼ਟ ਆਤਮਾ ਸੀ ਆਪਣੇ ਆਪ ਹੀ ਉੱਡ ਗਈਆਂ। ਬੋਲੋ, ਉੱਡ ਗਈਆਂ ਕਿ ਨਹੀਂ ਉੱਡ ਗਈਆਂ? ਮੈਂ ਕਹਿੰਦਾ ਹੁੰਦਾ ਸੀ ਨਾ ਵੀ ਜਾ ਟਿਕ ਕੇ ਨਹੀਂ ਰਹਿ ਸਕਦੇ ਜ਼ਿਆਦਾ ਦੇਰ। ਬੋਲੋ ਹਾਲੇਲੂਇਆ। ਜੇ ਹੁਣ ਵੀ ਕਿਸੇ ਨੇ ਇਹਨਾਂ 'ਚ ਵੀ ਕਿਸੇ ਨੇ ਦੁਸ਼ਟ ਆਤਮਾ ਨੂੰ ਸੱਦਾ ਦਿੱਤਾ, ਉਹ ਵੀ ਉੱਡ ਜਾਣਗੇ। ਬੋਲੋ ਹਾਲੇਲੂਇਆ। ਸੋ ਮੇਰੇ ਭਾਈਓ ਸੁਣੋ, ਪਿਤਾ, ਪੁੱਤਰ, ਪਵਿੱਤਰ ਆਤਮਾ, ਕਿੰਨੀਆਂ ਚੀਜ਼ਾਂ ਨੇ? ਤਿੰਨ। ਪਿਤਾ, ਪੁੱਤਰ, ਪਵਿੱਤਰ ਆਤਮਾ। ਇਹ ਪਿਤਾ, ਪੁੱਤਰ, ਪਵਿੱਤਰ ਆਤਮਾ ਕੀ ਚੀਜ਼ ਨੇ? ਹਾਲੇਲੂਇਆ। ਕਿਉਂਕਿ ਪਿਤਾ, ਪੁੱਤਰ ਤੇ ਪਵਿੱਤਰ ਆਤਮਾ ਇੱਕ ਏਕਤਾ ਦੇ ਵਿੱਚ ਚੱਲਦੇ ਨੇ, ਇੱਕ ਏਕਤਾ ਦੇ ਵਿੱਚ ਚੱਲਦੇ ਨੇ। ਇਸੇ ਪ੍ਰਕਾਰ ਜਿਹੜਾ ਪਾਸਟਰ ਹੈ, ਇੱਕ ਪ੍ਰਚਾਰਕ ਹੈ, ਜਿਹੜੇ ਲੋਕ ਕਲੀਸਿਆ ਵਿੱਚ ਬੈਠਦੇ ਨੇ, ਜਿਹੜੇ ਅਰਾਧਨਾ ਵਾਲੇ ਨੇ, ਜਦੋਂ ਅਰਾਧਨਾ ਦੀ ਟੀਮ ਜਿਹੜੀ ਹੈ ਪਰਮੇਸ਼ਰ ਨਾਲ ਇੱਕ ਮਨ ਇੱਕ ਚਿੱਤ ਹੁੰਦੀ ਹੈ, ਆਪਣੇ ਪਾਸਟਰ ਦੇ ਅਧੀਨ ਹੁੰਦੀ ਹੈ, ਤਾਂ ਪਵਿੱਤਰ ਆਤਮਾ ਉਹਨਾਂ ਦੇ ਵਿੱਚ ਆਉਂਦਾ ਹੈ ਤੇ ਫਿਰ ਉਹਨਾਂ ਦਾ ਹਰ ਲਫ਼ਜ਼ ਜਿਹੜਾ ਹੈ ਪਰਮੇਸ਼ਰ ਆਸ਼ੀਸ਼ ਨਾਲ ਭਰਪੂਰ ਕਰ ਦਿੰਦਾ ਹੈ। ਜਦੋਂ ਵਿੱਚੋਂ ਵਿੱਚ ਹੀ ਉਹ ਪਾਸਟਰ ਦੇ ਖਿਲਾਫ ਚੱਲੀ ਜਾਂਦੇ ਨੇ, ਉੱਪਰ ਬੈਠ ਕੇ ਸੀਟ ਦੇ ਖਿਲਾਫ ਹੁੰਦੇ ਨੇ ਵਿੱਚੋਂ ਵਿੱਚ ਹੀ ਪਾਸਟਰ ਦੇ, ਤੇ ਉਹਨਾਂ ਦੇ ਵਿੱਚੋਂ ਜਿਹੜਾ ਦੁਸ਼ਟ ਆਤਮਾ ਪਰਮੇਸ਼ਰ ਬਾਹਰ ਲੈ ਆਉਂਦਾ ਹੈ। ਬੋਲੋ ਹਾਲੇਲੂਇਆ, ਹਾਲੇਲੂਇਆ। ਕਿਉਂਕਿ ਦੋ ਚਿੱਤਾ ਬੰਦਾ ਪ੍ਰਭੂ ਨੂੰ ਖੁਸ਼ ਕਰ ਦੋ ਚਿੱਤਾ ਬੰਦਾ ਪ੍ਰਭੂ ਨੂੰ ਕਦੇ ਖੁਸ਼ ਕਰ ਬੋਲੋ ਹਾਲੇਲੂਇਆ।
ਨਹੀਂ ਸਕਦਾ, ਨਹੀਂ ਸਕਦਾ।
ਬੋਲੋ, ਹੁਣ ਚਰਚ ਘਟ ਗਿਆ ਆ? ਤੁਸੀਂ ਆਹ ਸਾਲ ਸਿਆਲ ਸਿਆਲ ਦੇ ਵਿੱਚ ਦੇਖੋ ਕਿੰਨਾ ਫੁੱਲ ਹੋ ਜਾਣਾ, ਭਰ ਜਾਣਾ, ਵਾਧੂ ਹੋ ਜਾਣੇ ਲੋਕ। ਹਾਲੇਲੂਇਆ। ਮੇਰੇ ਭੈਣ ਭਰਾਵੋ, ਮੈਨੂੰ ਇਹ ਗੱਲ ਦੱਸੋ, ਮੇਰੇ ਭੂਤ ਇਕੱਠੇ ਕਰਕੇ ਵੀ ਕੀ ਕਰਨਾ ਹੈ? ਮੇਰੇ ਲੜਨ ਵਾਲੇ, ਕਲੇਸ਼ ਕਰਨ ਵਾਲੇ, ਗੰਦਮੰਦ ਬੋਲਣ ਵਾਲੇ, ਉਹ ਵੀ ਕੀ ਕਰਾਉਣੇ ਨੇ ਇੱਥੇ? ਦੱਸੋ ਕੀ ਕਰਨਾ? ਘਰ ਹੀ ਭਰਨਾ ਮੇਰਾ। ਬੋਲੋ ਹਾਲੇਲੂਇਆ। ਤੋ ਇਸ ਲਈ ਸ਼ਾਂਤੀ ਭਰੇ ਲੋਕ ਜਿਹੜੇ ਨੇ, ਜਿਹੜੇ ਰੱਬ ਦਾ ਆਨੰਦ ਲੈ ਸਕਦੇ ਨੇ, ਖੁਸ਼ੀ ਨਾਲ ਆਉਣ ਵਾਲੇ, ਉਹਨਾਂ ਨੂੰ ਪ੍ਰਭੂ ਬਹੁਤਾਈ ਨਾਲ ਬਰਕਤ ਦਿੰਦਾ ਹੈ। ਬੋਲੋ ਹਾਲੇਲੂਇਆ, ਹਾਲੇਲੂਇਆ। ਮੈਂ ਬੜੇ ਸਾਰੇ ਬੰਦਿਆਂ ਨੂੰ ਮਿਲਦਾ, ਉਹ ਕਹਿੰਦਾ ਮੈਂ ਵੀ ਪਾਸਟਰ ਹਾਂ, ਦੂਆ ਕਹਿੰਦਾ ਮੈਂ ਵੀ ਪਾਸਟਰ ਹਾਂ। ਮੈਂ ਕਿਹਾ ਯਾਰ ਚੱਲਦੇ ਚੁਲਦੇ ਦੇਖਦੇ ਹਾਂ, ਪਰ ਤੁਹਾਡੇ ਵਿੱਚ ਕੋਈ ਪਾਸਟਰਾਂ ਵਾਲੀ ਗੱਲਬਾਤ ਲੱਗਦੀ ਨਹੀਂ। ਹਾਲੇਲੂਇਆ। ਸੋ ਮੇਰੇ ਭਾਈਓ, ਇਹ ਸੇਵਾ ਕਹਿ ਲੈਣਾ ਸੌਖੀ ਗੱਲ ਹੈ। ਕਈ ਲੋਕਾਂ ਦਾ ਲੋਕ ਧੱਕੇ ਨਾਲ ਹੀ ਪਾਸਟਰ ਬਣਾ ਦਿੰਦੇ ਨੇ। ਸਾਡੇ ਵਿੱਚ ਦੇਖੋ ਸੇਵਾ ਸਿੰਘ ਸੀਗਾ, ਪਿਛਲੀ ਵਾਰ ਉਹਨੇ ਆਪਣੇ ਘਰ ਵਾਲੀ ਨੂੰ ਫੂਕ ਕੇ ਰੱਖ ਦਿੱਤਾ।
ਹਾਲੇਲੂਇਆ। ਫੂਕ ਕੇ ਰੱਖ ਦਿੱਤਾ। ਹਾਲਾਂਕਿ ਉਹ ਪਾਸਟਰ ਹੈ, ਸਾਡੇ ਪਿੰਡ ਜਗ੍ਹਾ ਹੈ, ਅੱਧਾ ਕਿੱਲਾ ਜ਼ਮੀਨ ਹੈ ਸਾਡੇ ਪਿੰਡ ਕਬਰਸਤਾਨ ਵਾਸਤੇ, ਤੇ ਉਹਨੂੰ ਚਾਹੀਦਾ ਸੀ, ਜੇ ਉਹ ਪਾਸਟਰ ਸੀ, ਸੇਵਕ ਸੀ ਔਰ ਬਾਈਬਲ ਨੂੰ ਪੜ੍ਹਨ ਵਾਲਾ ਬੰਦਾ ਸੀ, ਬਾਈਬਲ ਦਾ ਇਹ ਗਿਆਨ ਦੱਸਦਾ ਹੈ, ਮੇਰੇ ਭਾਈ ਉਹਨੂੰ ਚਾਹੀਦਾ ਸੀ ਦਫਨਾਉਣਾ। ਬੋਲੋ ਯਾਰ, ਜਗ੍ਹਾ ਹੈਗੀ ਆ, ਕੋਈ ਮਜਬੂਰੀ ਨਹੀਂ, ਦਫਨਾਉਣਾ ਚਾਹੀਦਾ ਕਿ ਨਹੀਂ? ਹੈਂ? ਚਲੋ ਇੱਕ ਦੀ ਤਾਂ ਮਜਬੂਰੀ ਹੋ ਗਈ, ਇੱਕ ਦੀ ਮਜਬੂਰੀ ਨਹੀਂ ਤੇ ਦਫਨਾਉਣਾ ਚਾਹੀਦਾ ਕਿ ਨਹੀਂ? ਤੇ ਕੀ ਕੀਤਾ ਉਹਨਾਂ ਨੇ? ਫੂਕਿਆ। ਤੇ ਮੈਂ ਪੁੱਛਿਆ ਜਿਹੜੇ ਪਾਸਟਰ ਆਏ ਉਹ ਵੀ ਉਹਦੇ ਨਾਲ ਦੇ ਹੀ। ਮੈਂ ਕਿਹਾ ਬਸ ਆਹੀ ਚੀਜ਼ ਕਰਕੇ ਦੇਖੋ ਸਟੇਜ ਤੇ ਚੜ੍ਹਦਾ ਸੀ, ਇੱਥੇ ਕਿੰਨੀ ਖੁਸ਼ੀ ਸੀ, ਸਾਰਾ ਟੱਬਰ ਪ੍ਰਚਾਰ ਕਰਦਾ ਸੀ, ਇੱਥੋਂ ਪ੍ਰਚਾਰ ਉੱਤਰ ਕੇ ਗਿਆ ਤੇ ਮੁੜ ਕੇ ਸਾਰੇ ਖੇਰੂ ਖੇਰੂ ਜੇ। ਬੋਲੋ ਕਿੱਧਰ ਗਈ ਸੇਵਕਾਈ? ਹੁਣ ਤਾਂ ਸੰਭਾਲਦੇ, ਇੱਥੇ ਚੱਲ ਸੇਵਾ ਨਹੀਂ ਹੁੰਦੀ, ਇੱਥੇ ਔਖਾ ਲੱਗਦਾ ਸੀ, ਉੱਥੇ ਘਰੇ ਹੀ ਸੇਵਾ ਸੰਭਾਲ ਲੈਂਦੇ, ਘਰੇ ਹੀ ਚਰਚ ਖੋਲ੍ਹ ਕੇ ਆਪਣਾ ਵਧੀਆ ਕੰਮ ਚਲਾ ਲੈਂਦੇ। ਹੁਣ ਕਿੱਧਰ ਗਈ ਉਹ ਗੱਲਾਂ ਜਿਹੜੀਆਂ ਇੱਥੇ ਖੜ੍ਹ ਕੇ ਫ- ਫੜ ਕੇ ਮੈਂ ਗੱਲਾਂ ਮਾਰਦਾ ਸੋ ਕਿੱਧਰ ਗਈਆਂ ਗੱਲਾਂ? ਬੋਲੋ ਹਾਲੇਲੂਇਆ। ਸੋ ਮੇਰੇ ਭਾਈਓ, ਇਹ ਰੋਟੀ ਦਾ ਟੁੱਕ ਨਹੀਂ ਹੈਗਾ ਵੀ ਜਿਹੜਾ ਤੋੜ ਕੇ ਮੂੰਹ 'ਚ ਪਾ ਲੈਣਾ। ਇਹ ਸੇਵਾ ਰੱਬ ਦੀ, ਇਹਦੇ ਵਿੱਚ ਬੜਾ ਸੰਭਲ ਕੇ ਚੱਲਣਾ ਪੈਂਦਾ ਹੈ। ਇਹ ਲੰਮਾ ਸਫ਼ਰ ਹੈ, ਇੱਕ ਦਿਨ ਦਾ ਸਫ਼ਰ ਨਹੀਂ, ਇਹ ਪੂਰੀ ਜ਼ਿੰਦਗੀ ਦਾ ਸਫ਼ਰ ਹੈ। ਇਹਦੇ ਵਿੱਚ ਤੁਹਾਡੇ ਬੱਚੇ ਵੀ ਤੁਹਾਡਾ ਸਾਥ ਛੱਡ ਸਕਦੇ ਨੇ, ਤੁਹਾਡੀ ਔਰਤ ਵੀ ਤੁਹਾਡਾ ਸਾਥ ਛੱਡ ਸਕਦੀ ਹੈ, ਪਰ ਪਰਮੇਸ਼ਰ ਦਾ ਸਾਥ ਕਦੇ ਛੱਡੇਗਾ ਨਹੀਂ। ਬੋਲੋ ਹਾਲੇਲੂਇਆ, ਹਾਲੇਲੂਇਆ। ਮੇਰੇ ਭੈਣ ਭਰਾਵੋ, ਮੈਕ ਫੜ ਕੇ ਵੱਡੀਆਂ ਵੱਡੀਆਂ ਗੱਲਾਂ ਮਾਰ ਲੈਂਦਾ ਬੰਦਾ, ਪਰ ਜਦ ਉਹਨੂੰ ਗੱਲਾਂ ਨੂੰ ਪੂਰਾ ਕਰਨਾ ਪੈਂਦਾ, ਪਤਾ ਫਦੋਂ ਜਦੋਂ ਲੱਗਦਾ ਹੈ। ਬੋਲੋ ਹਾਲੇਲੂਇਆ। ਸੋ ਪੜ੍ਹੀਏ ਉਸ ਵਚਨ ਨੂੰ।
ਮੈਂ ਤੁਹਾਨੂੰ ਸੱਚ ਆਖਦਾ ਹਾਂ, ਜੋ ਉਸ ਨੂੰ ਆਪਣੇ ਸਾਰੇ ਮਾਲ ਮੱਤਾ ਉੱਤੇ ਮੁਖਤਿਆਰ ਕਰ ਦੇਵੇਗਾ।
ਮੈਂ ਤੁਹਾਨੂੰ ਸੱਚ ਆਖਦਾ ਹਾਂ, ਜੋ ਉਸ ਨੂੰ ਆਪਣੇ ਸਾਰੇ ਮਾਲ ਮੱਤੇ ਉੱਤੇ ਕਿ ਕਿਹੜੇ ਬੰਦੇ ਨੂੰ, ਜਿਹੜੇ ਬੰਦੇ ਨੂੰ ਪ੍ਰਭੂ ਯਾਦ ਆਵੇ, ਉਹੋ ਜਿਹਾ ਕੰਮ ਕਰਦਾ ਵੇਖ ਕੇ। ਕਿਹੜਾ ਕੰਮ ਭਲਾ? ਜੇ ਰੋਟੀ ਤੇ ਲੱਗਿਆ ਤੇ ਰੋਟੀ ਪਕਾਵੇ, ਰੋਟੀ ਖਵਾਵੇ, ਰੱਬ ਦੀ ਸ਼ੁਕਰਗੁਜ਼ਾਰੀ ਕਰੇ, ਧੰਨਵਾਦ ਕਰੇ, ਆਪਣਾ ਪਿਆਰ ਬਣਾ ਕੇ ਰੱਖੇ, ਮੁਹੱਬਤ ਪੈਦਾ ਕਰੇ। ਜਦੋਂ ਪ੍ਰਭੂ ਆਵੇ ਉਹਨੂੰ ਜਿਹਾ ਕਰਦਿਆਂ ਵੇਖੇ ਤਾਂ ਕੀ ਕਰੇਗਾ ਪ੍ਰਭੂ? ਦੇਖੋ
ਆਪਣੇ ਸਾਰੇ ਮਾਲ ਮੱਤਾ ਉੱਤੇ
ਕੀ ਕਰੇਗਾ? ਆਪਣੇ ਸਾਰੇ ਮਾਲ ਮੱਤੇ ਉੱਤੇ ਕੀ ਕਰ ਦੇਗਾ?
ਮੁਖਤਿਆਰ ਕਰ ਦੇਵੇਗਾ।
ਬੋਲੋ, ਮੁਖਤਿਆਰ ਕਿਹਨੂੰ ਕਹਿੰਦੇ ਨੇ ਭਲਾ? ਜਿਹੜਾ ਆਗੂਕਾਰ ਹੋਵੇ। ਹਾਲੇਲੂਇਆ।
ਹਾਲੇਲੂਇਆ।
ਉਹਨੂੰ ਮੁਖਤਿਆਰ ਕਰ ਦੇਵੇਗਾ ਪਰਮੇਸ਼ਰ। ਹਾਂਜੀ।
ਪਰ ਜੇ ਉਹ ਨੌਕਰ ਆਪਣੇ ਮਨ ਵਿੱਚ ਆਖੇ, ਭਾਈ ਮੇਰਾ ਮਾਲਕ ਆਉਣ ਵਿੱਚ ਚਿਰ ਲਾਉਂਦਾ ਹੈ,
ਪਰ ਜੇ ਉਹ ਨੌਕਰ ਆਪਣੇ ਮਨ ਵਿੱਚ ਆਖੇ, ਭਾਈ ਮੇਰਾ ਮਾਲਕ ਮੇਰਾ ਮਾਲਕ ਆਉਣ ਵਿੱਚ ਚਿਰ ਲਾਉਂਦਾ ਹੈ, ਅਤੇ ਗੋਲੇ ਗੋਲੀਆਂ ਨੂੰ ਮਾਰੇ
ਅਤੇ ਗੋਲੀ ਗੋਲੀਆਂ ਨੂੰ ਮਾਰੇ ਨੂੰ ਮਾਰਨ ਅਤੇ ਖਾਣ ਪੀਣ ਅਤੇ ਮਤਵਾਲਾ ਹੋਣ ਲੱਗੇ, ਤਾਂ ਉਸ ਨੌਕਰ ਦਾ ਮਾਲਕ ਜਿਸ ਦਿਨ ਉਹ ਉਡੀਕ ਨਹੀਂ ਕਰਦਾ ਅਤੇ ਜਿਸ ਘੜੀ ਉਹ ਨਹੀਂ ਜਾਣਦਾ ਆਵੇਗਾ ਅਤੇ ਉਸ ਨੂੰ ਟੋਟੇ ਟੋਟੇ ਕਰਕੇ ਬੇਈਮਾਨਾਂ ਨਾਲ ਉਹਦਾ ਹਿੱਸਾ ਠਹਿਰਾਵੇਗਾ।
ਨੂੰ ਮਾਰਨ ਅਤੇ ਖਾਣ ਪੀਣ ਅਤੇ ਮਤਵਾਲਾ ਹੋਣ ਲੱਗੇ, ਤਾਂ ਉਸ ਨੌਕਰ ਦਾ ਮਾਲਕ ਜਿਸ ਦਿਨ ਉਹ ਉਡੀਕ ਨਹੀਂ ਕਰਦਾ ਅਤੇ ਜਿਸ ਘੜੀ ਉਹ ਨਹੀਂ ਜਾਣਦਾ ਆਵੇਗਾ ਅਤੇ ਉਸ ਨੂੰ ਅਤੇ ਉਸ ਨੂੰ ਟੋਟੇ ਟੋਟੇ ਕਰਕੇ ਬੇਈਮਾਨਾਂ ਨਾਲ ਉਹਦਾ ਹਿੱਸਾ ਠਹਿਰਾਵੇਗਾ।
ਉਹ ਨੌਕਰ ਜਿਹੜਾ ਆਪਣੇ ਮਾਲਕ ਦੀ ਮਰਜ਼ੀ ਜਾਣਦਾ ਸੀ ਪਰ ਤਿਆਰੀ ਨਾ ਕੀਤੀ,
ਉਹ ਨੌਕਰ ਜਿਹੜਾ ਆਪਣੇ ਮਾਲਕ ਦੀ ਮਰਜ਼ੀ ਜਾਣਦਾ ਸੀ, ਹੁਣ ਸੁਣੋ, ਜਿਹੜਾ ਆਪਣੇ ਮਾਲਕ ਦੀ ਮਰਜ਼ੀ ਜਾਣਦਾ ਸੀ ਪਰ ਤਿਆਰੀ ਨਾ ਕੀਤੀ,
ਨਾ ਉਹਦੀ ਮ- ਅ, ਮਰਜ਼ੀ ਕੰਮ ਕੀਤਾ, ਬਹੁਤ ਮਾਰ ਖਾਵੇਗਾ।
ਹਾਂ, ਨਾ ਉਹਦੀ ਮਰਜ਼ੀ ਮੁਜਬ ਕੰਮ ਕੀਤਾ, ਬਹੁਤ ਮਾਰ ਖਾਵੇਗਾ।
ਹਾਲੇਲੂਇਆ। ਦੁਨੀਆ ਦੀ ਤਾਂ ਮਾਰ ਖਾਣੀ ਖਾਣੀ ਆ, ਰੱਬ ਕੋਲੋਂ ਵੀ ਬਹੁਤ ਮਾਰ ਖਾਵੇਗਾ। ਬੋਲੋ ਹਾਲੇਲੂਇਆ, ਹਾਲੇਲੂਇਆ। ਇਸ ਲਈ ਮੇਰੇ ਭਾਈਓ, ਆਪਣੀ ਸਾਰੀ ਚਿੰਤਾ ਕਿਹਨੂੰ ਦੇ ਦਿਓ?
ਪਰਮੇਸ਼ਰ,
ਕਿਹਨੂੰ ਦਿਓ ਭਾਈ ਸਾਰੀ ਚਿੰਤਾ?
ਪਰਮੇਸ਼ਰ ਨੂੰ
ਆਪਣੇ ਖਾਣ ਦੀ, ਪੀਣ ਦੀ, ਪਹਿਨਣ ਦੀ ਸਾਰੀ ਚਿੰਤਾ ਅੱਜ ਦੇ ਦਿਨ ਲਈ ਕਹੋ, ਹੇ ਪ੍ਰਭੂ ਅੱਜ ਦੇ ਦਿਨ ਲਈ ਤੇਰਾ ਧੰਨਵਾਦ। ਸਵੇਰੇ ਦਿਨ ਚੜ੍ਹਦਾ ਪ੍ਰਭੂ ਯਿਸੂ ਤੇਰਾ ਧੰਨਵਾਦ। ਮੇਰੇ ਭਾਈਓ, ਆਕਾਸ਼ ਤੇ ਪੰਛੀ ਨੇ, ਅਸਮਾਨ ਵਿੱਚ ਤਈਓ ਉੜਦੇ ਨੇ ਜੇ ਉਹ ਚਿੰਤਾ ਨਹੀਂ ਕਰਦੇ। ਹਾਲੇਲੂਇਆ। ਜਦੋਂ ਤੁਸੀਂ ਆਪਣੀ ਸਾਰੀ ਚਿੰਤਾ ਪਰਮੇਸ਼ਰ ਨੂੰ ਦੇ ਦੋਗੇ, ਰੋਜ਼ ਦੀ ਰੋਟੀ ਮੰਗੋ ਪ੍ਰਭੂ ਤੋਂ, ਪ੍ਰਭੂ ਤੇਰਾ ਧੰਨਵਾਦ, ਉਹ ਆਪੇ ਤੁਹਾਨੂੰ ਕਮਰੇ ਬਣਾ ਕੇ ਦਊਗਾ, ਆਪੇ ਤੁਹਾਨੂੰ ਜ਼ਮੀਨ ਜਾਇਦਾਦ ਲੈ ਕੇ ਦਊਗਾ। ਜਿੰਨੀ ਤੁਸੀਂ ਚਿੰਤਾ ਕਰੋਗੇ, ਜਿੰਨਾ ਕਿਸੇ ਚੀਜ਼ ਬਾਰੇ ਸੋਚੋਗੇ, ਉਨਾ ਹੀ ਪਿੱਛੇ ਪਿੱਛੇ ਨੂੰ ਜਾਂਦੇ ਜਾਓਗੇ। ਹਾਲੇਲੂਇਆ। ਰੋਜ਼ ਦੀ ਰੋਟੀ ਖਾ ਲਈ, ਪ੍ਰਭੂ ਤੇਰਾ ਧੰਨਵਾਦ। ਕੱਲ੍ਹ ਦੀ ਰੋਟੀ ਬਾਰੇ ਪ੍ਰਭੂ ਆਪ ਸੋਚੇਗਾ। ਬੋਲੋ ਹਾਲੇਲੂਇਆ। ਮੁਫਤ ਦੀ ਚਿੰਤਾ ਲੈ ਲੈ ਕੇ ਨਾਲ ਹਾਰਟ ਅਟੈਕ ਲੈ ਕੇ ਸਾਰੇ ਟੱਬਰ ਨੂੰ ਬਿਪਤਾ ਛੇੜੋਗੇ, ਉਹਦਾ ਕੋਈ ਫਾਇਦਾ ਨਹੀਂ। ਹਾਲੇਲੂਇਆ। ਇਸ ਲਈ ਜੋ ਅੱਜ ਮਿਲ ਗਿਆ, ਖਾ ਲਿਆ, ਪੀ ਲਿਆ, ਪਹਿਨ ਲਿਆ, ਪ੍ਰਭੂ ਤੇਰਾ ਧੰਨਵਾਦ।
ਧੰਨਵਾਦ।
ਕੱਲ੍ਹ ਨੂੰ ਦਿਨ ਚੜੂਗਾ, ਕੱਲ੍ਹ ਨੂੰ ਫੇਰ ਪਰਮੇਸ਼ਰ ਇੰਤਜ਼ਾਮ ਕਰੂਗਾ। ਤੁਹਾਡੇ ਵਿੱਚੋਂ ਕੋਈ ਇਹੋ ਜਿਹਾ ਹੈ ਜਿਹੜਾ ਰਾਤ ਪਵੇ ਤਾਂ ਸਵੇਰ ਨੂੰ ਭੁੱਖਾ ਉੱਠੇ, ਭੁੱਖਾ ਸੌਵੇਂ? ਹਾਲੇਲੂਇਆ। ਅੱਜ ਦੇਖੋ, ਰਾਤ ਨੂੰ ਖਾ ਕੇ ਸੌਂਦੇ ਹਾਂ, ਸਵੇਰ ਨੂੰ ਫੇਰ ਖਾਣ ਵਾਸਤੇ ਰੋਟੀ ਮਿਲਦੀ ਹੈ, ਫੇਰ ਖਾਂਦੇ ਹਾਂ, ਫੇਰ ਫੇਰ ਸਵੇਰ ਨੂੰ ਫੇਰ ਭੁੱਖੇ ਉੱਠਦੇ ਹਾਂ, ਫੇਰ ਜਾ ਕੇ ਰੋਟੀ ਮਿਲ ਜਾਂਦੀ ਹੈ। ਹਾਲੇਲੂਇਆ। ਕਿਉਂਕਿ ਪ੍ਰਭੂ ਹਰ ਜੀਵ ਜੰਤੂ ਦਾ ਫਿਕਰ ਕਰਦਾ ਹੈ, ਹਰ ਇਨਸਾਨ ਦਾ ਪ੍ਰਭੂ ਫਿਕਰ ਕਰਦਾ। ਜਿਹੜੇ ਜੰਗਲਾਂ ਵਿੱਚ ਨੇ ਪ੍ਰਭੂ ਉਹਨਾਂ ਦਾ ਫਿਕਰ ਕਰਦਾ, ਜਿਹੜੇ ਟਨਾਂ ਦੇ ਹਿਸਾਬ ਨਾਲ ਖਾਂਦੇ ਨੇ ਰੱਬ ਉਹਨਾਂ ਦਾ ਵੀ ਫਿਕਰ ਕਰਦਾ ਹੈ। ਤੇ ਆਪਾਂ ਤਾਂ ਖਾਂਦੇ ਹੀ ਚਾਰ ਬੁਰਕੀਆਂ। ਬੋਲੋ ਹਾਲੇਲੂਇਆ, ਹਾਲੇਲੂਇਆ। ਸੋ ਇਸ ਲਈ ਕੀ ਕਰੀਏ? ਇੱਕ ਦੂਜੇ ਨਾਲ ਪਿਆਰ ਬਣਾ ਕੇ ਰੱਖੀਏ। ਪਹਿਲਾ ਯੂਹੰਨਾ ਪੰਜ ਦੀ ਸੱਤ, ਪਹਿਲਾ ਯੂਹੰਨਾ ਪੰਜ ਦੀ ਸੱਤ।
ਇਸ ਰੋਗੀ ਨੇ ਉੱਤਰ ਦਿੱਤਾ।
ਨਹੀਂ, ਪਰ ਜੇ ਤੁਸੀਂ ਮੇਰੇ ਵਿੱਚ ਰਹੋ, ਮੇਰੇ ਵਿੱਚ ਰਹੋ। ਪੰਦਰਾਂ ਸੱਤ,
ਪੰਦਰਾਂ।
ਯੂਹੰਨਾ ਪੰਦਰਾਂ ਸੱਤ।
ਜੇ ਤੁਸੀਂ ਮੇਰੇ ਵਿੱਚ ਰਹੋ
ਹੁਣ ਲਾਸਟ ਹੈ, ਸੁਣੀਏ। ਪ੍ਰਭੂ ਨੇ ਕਿਹਾ, ਜੇ ਤੁਸੀਂ ਮੇਰੇ ਵਿੱਚ ਰਹੋ ਅਤੇ ਮੇਰੀਆਂ ਗੱਲਾਂ ਤੁਹਾਡੇ ਵਿੱਚ ਰਹਿਣ, ਤਾਂ ਜੋ ਚਾਹੋ ਮੰਗੋ ਅਤੇ ਤੁਹਾਡੇ ਲਈ ਹੋ ਜਾਵੇਗਾ।
ਅਤੇ ਮੇਰੀਆਂ ਗੱਲਾਂ ਤੁਹਾਡੇ ਵਿੱਚ ਰਹਿਣ, ਤਾਂ ਜੋ ਚਾਹੋ ਮੰਗੋ ਅਤੇ ਉਹ ਤੁਹਾਡੇ ਲਈ ਹੋ ਜਾਵੇਗਾ
ਬੋਲੋ ਹਾਲੇਲੂਇਆ। ਜੇ ਤੁਸੀਂ ਪ੍ਰਭੂ ਵਿੱਚ ਰਹੋ, ਜੋ ਚਾਹੋ ਮੰਗੋ ਉਹੀ ਤੁਹਾਡੇ ਲਈ ਹੋ ਸੋ ਇਸ ਲਈ ਅਸੀਂ ਪਿਛਲੀ ਵਾਰ ਇੱਕ ਗੱਲ ਕੀਤੀ ਸੀ ਕਿ ਭਾਈ ਕੋਈ ਵੀ ਭੈਣ ਭਾਈ ਆਪਣੇ ਘਰ ਦੇ ਵਿੱਚੋਂ, ਆਪਣੇ ਘਰ ਦੇ ਖਜ਼ਾਨੇ ਵਿੱਚੋਂ ਪੰਜ ਰੋਟੀਆਂ, ਦਸ ਰੋਟੀਆਂ, ਚਾਰ ਰੋਟੀਆਂ, ਜਿੰਨੀਆਂ ਵੀ ਕੋਈ ਬਣਾ ਕੇ ਲਿਆ ਸਕਦਾ ਉਹ ਲੈ ਕੇ ਆਓ।
ਜਾਵੇਗਾ।
ਹਾਲੇਲੂਇਆ। ਤੇ ਸਬਜ਼ੀ ਇੱਥੇ ਬਣ ਹੀ ਜਾਣੀ ਹੈ।
ਬੋਲੋ ਹਾਲੇਲੂਇਆ। ਹੁਣ ਰੋਟੀ ਨਾਲ ਰੋਟੀ ਵਟਾ ਕੇ ਖਾਓ ਤੇ ਰੱਬ ਦੀ ਸ਼ੁਕਰਗੁਜ਼ਾਰੀ ਕਰੋ ਨਾਲੇ। ਬੋਲੋ ਹਾਲੇਲੂਇਆ। ਆਪਾਂ ਜੋ ਜਾਂਦੇ ਆ ਨਾ ਕਿਤੇ ਵੀ ਤੇ ਪੰਜ ਚਾਰ ਰੋਟੀਆਂ ਬਣਾ ਕੇ ਲੈ ਕੇ ਜਾਂਦੇ ਆ ਕਿ ਨਹੀਂ? ਇਹ ਰੱਬ ਦੇ ਘਰ ਲਈ ਦੇਖੋ ਕਰਕੇ। ਹਾਲੇਲੂਇਆ। ਜਦੋਂ ਤੁਹਾਡੇ ਘਰ ਦੇ ਵਿੱਚੋਂ, ਖਜ਼ਾਨੇ ਵਿੱਚੋਂ ਰੋਟੀ ਆਏਗੀ ਤੇ ਪਰਮੇਸ਼ਰ ਉਸ ਖਜ਼ਾਨੇ ਨੂੰ ਪੂਰੀ ਤਰ੍ਹਾਂ ਭਰ ਦੇਗਾ।